ਆਸੇ-ਪਾਸੇ ਤੋਂ ਸਾਨੂੰ ਪਤਾ ਲੱਗ ਰਿਹਾ ਸੀ ਵੀ ਇਹਨਾਂ ਦੀਆਂ ਨੈਗੇਟਿਵ ਰਿਪੋਰਟਾਂ ਬੜੀਆਂ ਉੱਪਰ ਚਲੇ ਗਈਆਂ ਸੀਗੀਆਂ। ਉਸ ਕਰਕੇ ਜਿਹੜਾ ਹੈ ਕਿ ਹੁਣ ਬਈ ਪਾਰਟੀ ਵੀ ਇਹਨਾਂ ਤੋਂ ਥੋੜੀ ਜਿਹੀ ਖਫਾ ਚੱਲਦੀ ਪਈ ਸੀ ਤੇ ਇਹਨਾਂ ਦੇ ਵੀ ਹੁਣ ਹਲਕੇ 'ਚ ਜਿੱਥੇ ਤੱਕ ਅਸੀਂ ਹਲਕੇ ਦੇ ਵਿਚਾਰ ਕਰੀਏ, ਉਹ ਤਾਂ ਦਿਖਦੇ ਹੀ ਨਹੀਂ ਹੈਗੇ ਉਰੇ। ਜਿਹੜੀ ਨੈਗੇਟਿਵ ਰਿਪੋਰਟ ਦੀ ਗੱਲ ਮੈਂ ਤੁਹਾਨੂੰ ਦੱਸ ਰਿਹਾ, ਨੈਗੇਟਿਵ ਰਿਪੋਰਟ ਇਹ ਆ ਕਿ ਜਿਹੜੇ ਇਹਨਾਂ ਦੇ ਆਪ ਦੇ ਹੀ ਵਰਕਰ ਹੈ, ਜਿਹੜੇ ਇਹਨਾਂ ਨੇ ਬਲਾਕ ਪ੍ਰਧਾਨ ਲਾਏ ਹੋਏ, ਉਹੀ ਕਹਿੰਦੇ ਸਾਨੂੰ ਤਾਂ ਮੈਡਮ ਮਿਲਦੇ ਹੀ ਨਹੀਂ। ਤੇ ਕਈਆਂ ਨੇ ਤਾਂ ਮੈਨੂੰ ਇੱਥੋਂ ਤੱਕ ਵੀ ਕਹਿਤਾ ਉਹਨਾਂ ਦੀ ਕੋਠੀ ਵੀ ਗਏ ਆ ਤੇ ਬਾਹਰ ਤੋਂ ਹੀ ਬਰੰਗ ਚਿੱਠੀ ਵਾਂਗਣ ਮੋੜ ਦਿੱਤੇ ਜਾਂਦੇ ਆ। ਪਿੱਛੇ ਜੇ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਕਿਸੇ ਨੇ ਵਿੱਚ ਮੀਟਿੰਗ ਦੇ ਵਿੱਚ ਕਹਿ ਤਾ, ਖਰੜ ਈ ਉਹਦੀ ਪ੍ਰਧਾਨਗੀ ਦੀ ਜਦੋਂ ਸਿਲੈਕਸ਼ਨ ਸੀ, ਕਿਸੇ ਨੇ ਕਹਿਤਾ ਜੀ ਸੜਕਾਂ ਦਾ ਹਾਲ ਦੇਖ ਲਓ, ਕਹਿੰਦੇ ਸੜਕਾਂ ਨੂੰ ਤਾਂ ਗੱਲ ਛੱਡੋ ਸੜਕਾਂ ਦੀ। ਤੇ ਜਿਹੜੀਆਂ ਵਰਕਰਾਂ ਤੋਂ ਗੱਲਾਂ ਤਾਂ ਆਹੀ ਸੁਣਦੀਆਂ ਸੀ ਵੀ ਨਹੀਂ ਯਾਰ ਅਸੀਂ ਤਾਂ ਚੁਣ ਕੇ ਪਛਤਾਏ, ਮੁੜ ਕੇ ਕੋਈ ਹਲਕੇ 'ਚ ਦਿਖਾਇਆ ਹੀ ਨਹੀਂ, ਉਹਨਾਂ ਚਿਹਰਾ ਹੀ ਨਹੀਂ ਦਿਖਾਇਆ, ਆਏ ਨਹੀਂ, ਬਹੁਤ ਘੱਟ ਵਿਚਰਦੇ ਸੀ ਹਲਕੇ 'ਚ। ਨਾ ਮੈਂ ਵਿਰੋਧ 'ਚ, ਮੇਰਾ ਕਹਿਣ ਦਾ ਮਤਲਬ ਉਹ ਸਿਆਸਤ ਤੋਂ ਅਣਜਾਣ ਨੇ ਵੀ, ਕਿਉਂਕਿ ਵੋਟਰਾਂ ਨੇ ਤਾਂ ਇੱਕ ਉਸ ਟਾਈਮ ਤਾਂ ਇੱਕ ਪਾਸੜ ਕੰਮ ਹੋਇਆ ਸੀ ਬਾਈ, ਨਾ ਅਕਾਲੀਆਂ ਨੇ ਦੇਖਿਆ ਨਾ ਕਾਂਗਰਸੀਆਂ ਨੇ ਦੇਖਿਆ। ਉਹਨਾਂ ਤਾਂ ਕਹਿੰਦੇ ਵੀ ਵੋਟਾਂ ਹੀ ਇੱਧਰ ਪਾ ਦਿਓ, ਲੋਕ ਕਹਿੰਦੇ ਵੋਟਾਂ ਇਹਨਾਂ ਨੂੰ ਪਾਓ, ਪਤਾ ਨਹੀਂ ਕਿਹੜਾ ਬਦਲਾਅ ਲਿਆਉਣਾ। ਜਿਹੜੇ ਬਲਾਕ ਪ੍ਰਧਾਨ ਵਗੈਰਾ ਜਾਂ ਹੋਰ ਲਾਏ ਹੋਏ ਆ, ਉਹ ਕਹਿੰਦੇ ਸਾਨੂੰ ਤਾਂ ਆਪ ਨਹੀਂ ਪਤਾ ਲੱਗੇ ਵੀ ਗੱਲ ਕਿਆ ਹੋਊਗੀ। ਪੰਜਾਬ ਅੱਜ ਉਸ ਮੋੜ ਤੇ ਆ ਕੇ ਖੜਿਆ ਨਾ, ਮੈਂ ਤੁਹਾਨੂੰ ਦੱਸਾਂ, ਨੌਟੰਕੀਆਂ ਤੋਂ ਤਾਂ ਲੋਕ ਥੱਕ ਚੁੱਕੇ ਆ ਯਾਰ। ਤੇ ਇਹ ਵੀ ਇੱਕ ਡਰਾਮੇਬਾਜ਼ੀ ਹੋ ਗਈ। ਔਰ ਮੈਂ ਤੁਹਾਨੂੰ ਹੋਰ ਦੱਸ ਦਵਾਂ, ਕਈ ਆਗੂ ਤਾਂ ਦਿੱਲੀ ਤੱਕ ਅਪਰੋਚ ਕਰਨ ਲੱਗ ਗਏ ਸੀਗੇ, ਵਿੱਚੇ ਕਾਂਗਰਸੀ, ਵਿੱਚੇ ਆਪਣੇ ਬੀਜੇਪੀ ਵਾਲੇ, ਵਿੱਚੇ ਦੂਜੇ ਆਪਣੇ ਝਾੜੂ ਵਾਲੇ, ਬਈ ਚਲੋ ਆਪਾਂ ਐਮਐਲਏ ਬਣ ਗਏ। ਉਹਨਾਂ ਕਈਆਂ ਨੇ ਤਾਂ ਮੰਨ ਵੀ ਲਿਆ ਸੀ ਬਈ ਅਸੀਂ ਐਮਐਲਏ।
ਉਮੀਦਾਂ ਜਾਗੀਆਂ ਸੀ।
ਉਮੀਦਾਂ ਜੀ, ਉਮੀਦਾਂ ਪੂਰੀਆਂ, ਡਿਪਾਰਟਮੈਂਟ ਵੀ ਦੇ ਦਿੱਤੇ ਸੀ ਕਈਆਂ ਨੂੰ ਤਾਂ ਵੀ ਤੁਹਾਨੂੰ ਆਹ ਡਿਪਾਰਟਮੈਂਟ ਦੇਵਾਂਗੇ ਅਸੀਂ ਜੇ ਸਰਕਾਰ 'ਚ ਆ ਗਏ। ਇਹ ਕੰਮ ਪੂਰਾ ਵੀ ਨਹੀਂ ਹੋਇਆ ਸੀ ਅਸਤੀਫੇ ਵਾਲਾ, ਤੇ ਇਹਨਾਂ ਨੇ ਪੱਕੀਆਂ ਪਕਾਈਆਂ ਪਹਿਲਾਂ ਕਰ ਲਈਆਂ ਬਾਕੀ ਆਗੂਆਂ ਨੇ। ਦਿਲ ਭਾਰੀ ਬਾਈ ਜੀ ਉਦੋਂ ਹੁੰਦਾ ਜਦੋਂ ਬੰਦਾ ਆਪ ਦੀ ਮਰਜ਼ੀ ਨਾਲ ਅਸਤੀਫਾ ਦੇਵੇ, ਫਿਰ ਉਹਦੇ ਹੌਸਲੇ ਬੁਲੰਦ ਹੋਇਆ ਕਰਦੇ ਆ। ਜਦੋਂ ਅਸਤੀਫਾ ਉਹਦੇ ਨਾਲ ਧੱਕੇ ਤੋਂ ਕਰਾਇਆ ਜਾਵੇ, ਫਿਰ ਉਹਦਾ ਦਿਲ ਭਾਰੀ ਹੋ ਜਾਂਦਾ। ਹੁਣ ਜਿਵੇਂ ਉਰੇ ਲੋਕਲ ਆਗੂ ਆ, ਉਹਨੇ ਸੌ ਵਾਰੀ ਮੂੰਹ ਲੱਗਣਾ ਲੋਕਾਂ ਦੇ, ਉਹਨੇ ਬਾਅਦ ਚ ਵੀ ਇੱਥੇ ਹੀ ਰਹਿਣਾ, ਉਹਨੂੰ ਸ਼ਰਮ ਮਾਰ ਜਾਂਦੀ ਆ। ਹੁਣ ਜਿਹੜੇ ਉਹ ਪੈਰਾਸ਼ੂਟ ਆਉਂਦੇ ਉਹਨਾਂ ਨੂੰ ਕੋਈ ਹੈ ਹੀ ਨਹੀਂ। ਜਿਹੜੀ ਪਾਰਟੀ ਦਿੱਲੀ ਤੋਂ ਚੱਲਦੀ, ਕੋਈ ਵੀ ਪਾਰਟੀ ਆ, ਚਾਹੇ ਬੀਜੇਪੀ ਆ, ਸਾਰੀਆਂ ਦਿੱਲੀ ਤੋਂ ਚੱਲਦੀਆਂ, ਉਹਨਾਂ ਨੂੰ ਇਹ ਉਹਨਾਂ ਨੂੰ ਭਾਵ ਪੰਜਾਬ ਦੀਆਂ ਭਾਵਨਾਵਾਂ ਦਾ ਨਹੀਂ ਪਤਾ। ਤੇ ਮੈਨੂੰ ਕਹਿੰਦਾ ਯਾਰ ਆਪ ਨੇ ਕਿਆ ਸੋਚ ਕੇ ਝਾੜੂ ਵਾਲੀ ਪਾਰਟੀ ਕੋ ਜਿਤਾ ਦਿਆ? ਮੈਂ ਕਿਹਾ ਜੀ ਬਿਜਲੀ ਫ੍ਰੀ ਮਿਲਦੀ ਆ, ਜਿਹੜੀਆਂ ਇਹਨਾਂ ਦੀਆਂ ਗੱਲਾਂ ਸੀ ਆਪਾਂ ਦੱਸੀਆਂ ਉੱਥੇ। ਮੈਨੂੰ ਕਹਿੰਦਾ ਯਾਰ, ਕਹਿੰਦਾ ਕਹਿੰਦਾ ਸਰਦਾਰ ਜੀ ਹਮ ਨਾ ਜਿਸਕੇ ਸਿਰ ਪੇ ਪਗੜੀ ਬੰਦੀ ਉਸਕੋ ਦਾਤਾ ਮਾਨਤੇ ਹੈਂ, ਬਈ ਆਪ ਫ੍ਰੀ ਚੀਜ਼ੋਂ ਕੇ ਚੱਕਰ ਮੇਂ ਫਸ ਗਏ,
ਤੇ ਪਾਰਟੀ ਕਿਉਂ ਛੱਡੀ? ਪਾਰਟੀ ਦਾ ਖਹਿੜਾ ਕਿਉਂ ਛੱਡਿਆ?
ਸਾਡੇ ਸਰਕਾਰੀ ਦੌਰੇ ਕੰਮ ਨਹੀਂ ਹੋ ਰਹੇ ਹੈਗੇ। ਫਿਰ ਉਹਦੇ ਉਹ ਨਿਰਾਸ਼ਤਾ ਸੀਗੀ ਥੋੜੀ ਜਿਹੀ, ਹੋਰ ਤਾਂ ਕੁਛ ਨਹੀਂ ਸੀ। ਉਹ ਮੈਂ ਵਰਕਰ ਨਿਰਾਸ਼ ਹੈ, ਗਰਾਊਂਡ ਦੇ ਵਰਕਰ ਜਿਨ੍ਹਾਂ ਨੇ ਜ਼ਮੀਨੀ ਪੱਧਰ ਤੇ ਕੰਮ ਕੀਤਾ, ਜਿਨ੍ਹਾਂ ਨੇ ਪੋਸਟਰ ਤੱਕ ਲਾਏ, ਉਹ ਹਾਲੇ ਤੱਕ ਨਿਰਾਸ਼ ਚੱਲ ਰਹੇ ਆ।
ਵਰਕਰ ਨਿਰਾਸ਼ ਆ? ਤੈਨੂੰ ਲੱਗਦਾ ਵਾਕਈ ਵੀ ਪੰਜਾਬ ਦੀ ਸਰਕਾਰ ਦਿੱਲੀ ਤੋਂ ਚੱਲ ਰਹੀ ਆ?
ਸਾਰੀਆਂ ਸਰਕਾਰਾਂ ਦਿੱਲੀ ਤੋਂ ਹੀ ਚੱਲਦੀਆਂ ਜੀ, ਚਾਹੇ ਬੀਜੇਪੀ ਲੈ ਲਈਏ, ਚਾਹੇ ਕਾਂਗਰਸ ਲੈ ਲਈਏ, ਚਾਹੇ ਆਮ ਆਦਮੀ ਪਾਰਟੀ ਲੈ ਲਈਏ, ਦਿੱਲੀ ਤੋਂ ਹੀ ਚੱਲਦੀਆਂ।
ਮੇਰਾ ਤਾਂ ਦੇਖੋ ਜੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਹਲਕਾ ਖਰੜ ਦੇ ਲੋਕਾਂ ਨੂੰ ਸਪੈਸ਼ਲੀ ਹੱਥ ਜੋੜ ਕੇ ਬੇਨਤੀ ਆ ਬਾਈ ਜੀ, ਦੇਖੋ ਜੇ ਆਪਾਂ ਨੂੰ ਚੀਜ਼ਾਂ ਫ੍ਰੀ ਮਿਲ ਰਹੀਆਂ ਨਾ ਤਾਂ ਕਰਜ਼ਾ ਵੀ ਪੰਜਾਬ ਤੇ ਹੀ ਚੜ੍ਹ ਰਿਹਾ, ਇਹ ਸਾਡੀਆਂ ਜੇਬਾਂ ਚੋਂ ਹੀ ਜਾਣੇ ਆ।
ਹਲਕਾ ਖਰੜ ਤੋਂ ਬੀਬੀ ਅਨਮੋਲ ਗਗਨ ਮਾਨ ਹੋਰਾਂ ਦੀ ਪਾਈ ਹੋਈ ਇੱਕ ਪੋਸਟ ਚਰਚਾਵਾਂ ਛੇੜ ਦਿੰਦੀ ਹੈ। ਸਿਆਸਤ ਛੱਡਣ ਦਾ ਜ਼ਿਕਰ ਆਉਂਦਾ ਤੇ ਪਾਰਟੀ ਚੰਗੀ ਤਰ੍ਹਾਂ ਕੰਮ ਕਰੇ, ਉਸ ਦੀਆਂ ਸ਼ੁਭ ਕਾਮਨਾਵਾਂ। ਉਸ ਤੋਂ ਬਾਅਦ ਚਰਚਾਵਾਂ ਹੋਰ ਛਿੜਦੀਆਂ, ਕੁਝ ਲੋਕ ਕਮਰ ਕੱਸੇ ਵੀ ਕਰ ਲੈਂਦੇ ਆ ਕਿ ਚਲੋ ਹੁਣ ਸੀਟ ਖਾਲੀ ਹੋਊਗੀ ਤਾਂ ਅਸੀਂ ਇਹਦੇ ਉੱਤੇ ਜ਼ੋਰ ਅਜ਼ਮਾਈ ਕਰਾਂਗੇ। ਬੜੀ ਤਰ੍ਹਾਂ ਦਾ ਜ਼ਿਕਰ ਹੁੰਦਾ, ਰਣਜੀਤ ਸਿੰਘ ਗਿੱਲ ਹੋਰਾਂ ਦਾ ਜ਼ਿਕਰ ਛਿੜ ਪੈਂਦਾ ਸੋਸ਼ਲ ਮੀਡੀਆ ਦੇ ਉੱਤੇ ਜਾਂ ਲੋਕਾਂ ਦੇ ਵਿੱਚ ਚਰਚਾਵਾਂ ਜ਼ੋਰ ਫੜ ਲੈਂਦੀਆਂ। ਪਰ ਫਿਰ ਉਹ ਚਰਚਾਵਾਂ ਦੇ ਉੱਤੇ ਇੱਕ ਫੁੱਲ ਸਟਾਪ ਲੱਗਦਾ ਜਦੋਂ ਅਮਨ ਅਰੋੜਾ ਹੋਰੀ ਘਰ ਆ ਕੇ ਮਸ਼ਵਰਾ ਦਿੰਦੇ ਜਾਂ ਸਲਾਹ ਦਿੰਦੇ ਆ, ਜਿਸ ਨੂੰ ਅਨਮੋਲ ਗਗਨ ਮਾਨ ਹੋਰਾਂ ਵੱਲੋਂ ਮੰਨ ਲਿਆ ਜਾਂਦਾ, ਤਾਂ ਫਿਰ ਕਿਹਾ ਜਾਂਦਾ ਵੀ ਪਾਰਟੀ ਨੇ ਆ ਕੇ ਸਮਝਾਇਆ, ਗੱਲਬਾਤ ਕੀਤੀ, ਤਾਂ ਹੁਣ ਪਾਰਟੀ ਦੇ ਨਾਲ ਸਹਿਮਤੀ ਆ, ਇੱਥੇ ਖਤਮ ਹੋ ਜਾਂਦੀਆਂ। ਪਰ ਇਸ ਸਭ ਦੇ ਵਿਚਕਾਰ ਜੋ ਕੁਝ ਚੱਲਿਆ ਇੰਨੇ ਵਕਫੇ ਦੇ ਵਿੱਚ, ਅਸਤੀਫੇ ਦੀ ਗੱਲ ਹੋਣ ਤੋਂ ਤੇ ਅਸਤੀਫੇ ਦੀ ਗੱਲ ਖਤਮ ਹੋਣ ਦੇ ਵਿਚਕਾਰ ਜੋ ਕੁਝ ਚੱਲਿਆ, ਉਸ ਦੇ ਬਾਰੇ ਵਿੱਚ ਬਹੁਤ ਲੋਕਾਂ ਨੇ ਬੜੀ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਜਾਂ ਕਈਆਂ ਦੇ ਵਲਵਲੇ ਮਨ ਦੇ ਵਿੱਚ ਹੋਣਗੇ। ਪਰ ਸਾਡੇ ਨਾਲ ਇਸ ਸਮੇਂ ਸਾਬਕਾ ਆਮ ਆਦਮੀ ਪਾਰਟੀ ਦੇ ਵਰਕਰ ਰਹੇ ਜਾਂ ਕਹਿ ਲਓ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੀ ਟਿਕਟ ਦੇ ਦਾਅਵੇਦਾਰ ਵੀ ਦੱਸਣ ਵਾਲੇ ਜਗਦੇਵ ਸਿੰਘ ਵਲੋਆ ਨਾਲ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ ਕਿਵੇਂ ਹੋ? ਠੀਕ ਠਾਕ, ਚੜ੍ਹਦੀ ਕਲਾ?
ਠੀਕ ਠਾਕ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਬਾਈ ਜੀ, ਇੱਕ ਪੋਸਟ ਪਈ, ਜਦੋਂ ਪੋਸਟ ਤੁਸੀਂ ਦੇਖੀ ਸਿਆਸਤ ਛੱਡੀ ਜਾ ਰਹੀ ਹੈ, ਐਮਐਲਏਸ਼ਿਪ ਤੋਂ ਅਸਤੀਫਾ ਭੇਜ ਦਿੱਤਾ ਗਿਆ, ਕਿਸ ਤਰ੍ਹਾਂ ਲੱਗਿਆ ਤੁਹਾਨੂੰ ਦੇਖ ਕੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਨਾ ਮੈਨੂੰ ਉਹਨਾਂ ਦੀ ਦਰਦ ਭਰੀ ਪੋਸਟ ਦੇਖ ਕੇ ਥੋੜ੍ਹਾ ਜਿਹਾ ਮਹਿਸੂਸ ਜ਼ਰੂਰ ਹੋਇਆ ਵੀ ਯਾਰ ਚਲੋ ਆਪਣੇ ਸਾਥੀ ਰਹੇ, ਅਸੀਂ ਇਕੱਠੇ ਕੰਮ ਕੀਤਾ ਤੇ ਮੈਨੂੰ ਇਹ ਲੱਗਿਆ ਵੀ ਯਾਰ ਇਹ ਚੱਕਰ ਕਿਆ ਪੈ ਗਿਆ। ਮੈਂ ਹਾਂ, ਦਿਲ ਭਾਰੀ, ਵੈਸੇ ਦਿਲ ਭਾਰੀ ਨਹੀਂ ਹੁੰਦਾ, ਦਿਲ ਭਰਿਆ ਹੋਇਆ ਹੁੰਦਾ।
ਦਿਲ ਦਿਲ ਭਾਰੀ ਲਿਖਿਆ ਹੋਇਆ ਸੀ ਉਹਨਾਂ ਨੇ।
ਉਹ ਥੋੜ੍ਹੀ ਜਿਹੀ ਪਤਾ ਨਹੀਂ ਕਈਆਂ ਨੇ ਸੋਸ਼ਲ ਮੀਡੀਆ ਤੇ ਉਹਦਾ ਟਰੋਲ ਵੀ ਕਰਤਾ ਸੀ ਕਾਫੀ ਇਸ ਗੱਲ ਦਾ। ਚਲੋ ਖੈਰ, ਜਦੋਂ ਉਹਨਾਂ ਨੇ ਦਿੱਤਾ ਫਿਰ ਮੈਂ ਉਹਨਾਂ ਨੂੰ ਕਾਲ ਵੀ ਕੀਤੀ। ਖੈਰ ਉਹਨਾਂ ਦਾ ਤਾਂ ਪਤਾ ਨਹੀਂ ਜਿਹੜਾ ਮੇਰੇ ਕੋਲ ਨੰਬਰ ਆ ਬੰਦ ਸੀ, ਫਿਰ ਉਹਨਾਂ ਦੇ ਬ੍ਰਦਰ ਨੂੰ ਵੀ ਕਾਲ ਕੀਤੀ। ਮੈਂ ਕਿਹਾ ਚਲੋ ਪੁੱਛੀ ਤਾਂ ਸਹੀ, ਅਕਸਰ ਨੂੰ ਆਪਾਂ ਚਲੋ ਬੇਸ਼ੱਕ ਦੀ ਵਿਚਾਰਧਾਰਾ ਵੱਖਰੀ ਵੱਖਰੀ ਹੋ ਗਈ, ਪਰ ਇੱਕ ਜਿਹੜੇ ਸਾਡੇ ਨਾਲ ਦੇ ਸਿਆਸਤਦਾਨ ਇੱਥੇ ਜਿਹੜੇ ਹਲਕੇ ਦੇ ਮੋਹਤਬਰ ਸੱਜਣ ਆ, ਐਮ ਐਲ ਏ ਦੇ ਦਾਅਵੇਦਾਰ ਆ ਜਾਂ ਐਮ ਐਲ ਏ ਹੈਗੇ ਆ, ਉਹਨਾਂ ਨੂੰ ਪੁੱਛਣਾ ਬਣਦਾ ਵੀ ਭਾਈ ਸਾਨੂੰ ਵੀ ਕਾਰਨ ਦੱਸ ਦਿਓ ਵੀ ਕਾਰਨ ਕੀ ਸੀਗਾ, ਪਰ ਉਹਨਾਂ ਨੇ ਫੋਨ ਨਹੀਂ ਚੱਕਿਆ। ਫਿਰ ਉਹ ਤੋਂ ਬਾਅਦ ਇਹੀ ਪਤਾ ਲੱਗਿਆ, ਜਿਹੜੇ ਆਸੇ-ਪਾਸੇ ਤੋਂ ਸਾਨੂੰ ਪਤਾ ਲੱਗ ਰਿਹਾ ਸੀ ਵੀ ਇਹਨਾਂ ਦੀਆਂ ਨੈਗੇਟਿਵ ਰਿਪੋਰਟਾਂ ਬੜੀਆਂ ਉੱਪਰ ਚਲੇ ਗਈਆਂ ਸੀਗੀਆਂ। ਉਸ ਕਰਕੇ ਜਿਹੜਾ ਕਿ ਹੁਣ ਵੀ ਪਾਰਟੀ ਵੀ ਇਹਨਾਂ ਤੋਂ ਥੋੜ੍ਹੀ ਜਿਹੀ ਖਫਾ ਚੱਲਦੀ ਪਈ ਸੀ ਤੇ ਇਹਨਾਂ ਦੇ ਵੀ ਹੁਣ ਹਲਕੇ 'ਚ ਜਿੱਥੇ ਤੱਕ ਅਸੀਂ ਹਲਕੇ ਦੇ ਵਿਚਾਰ ਕਰੀਏ ਉਹ ਤਾਂ ਦਿਖਦੇ ਹੀ ਨਹੀਂ ਹੈਗੇ ਉਰੇ। ਉਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਖੈਰ ਅਸਤੀਫੇ ਵਾਲੀ ਜਿਹੜੀ ਗੱਲ ਇਹਨਾਂ ਦੀ ਚੱਲੀ ਸੀਗੀ।
ਨੈਗੇਟਿਵ ਰਿਪੋਰਟਾਂ ਕਿੱਦਾਂ ਦੀ ਨੈਗੇਟਿਵ ਰਿਪੋਰਟਾਂ? ਉਹ ਤਾਂ ਕਹਿੰਦੇ ਅਸੀਂ ਇੱਕ ਠੋਕ ਕੇ ਇਨਸਾਫ ਦੀ ਗੱਲ ਕਰ ਰਹੇ ਹਾਂ, ਲੋਕਾਂ ਦੇ ਲਈ ਅਸੀਂ ਲੜ ਰਹੇ ਹਾਂ ਤੇ ਜਿਹੜੀ ਕ੍ਰਾਂਤੀ ਆਮ ਆਦਮੀ ਪਾਰਟੀ ਲਿਆਉਣਾ ਚਾਹੁੰਦੇ ਸੀ, ਇਸ ਤਾਂ ਉਹਦੇ ਵੱਲ ਪੁਰਜੋਰ ਚੱਲੇ ਹੋਏ ਆ।
ਨਹੀਂ, ਉਹ ਜਿਹੜੀ ਨੈਗੇਟਿਵ ਰਿਪੋਰਟ ਦੀ ਗੱਲ ਮੈਂ ਤੁਹਾਨੂੰ ਦੱਸ ਰਿਹਾ, ਨੈਗੇਟਿਵ ਰਿਪੋਰਟ ਇਹ ਆ ਕਿ ਜਿਹੜੇ ਇਹਨਾਂ ਦੇ ਆਪ ਦੇ ਹੀ ਵਰਕਰ ਹੈ, ਜਿਹੜੇ ਇਹਨਾਂ ਨੇ ਬਲਾਕ ਪ੍ਰਧਾਨ ਲਾਏ ਹੋਏ, ਉਹੀ ਕਹਿੰਦੇ ਸਾਨੂੰ ਤਾਂ ਮੈਡਮ ਮਿਲਦੇ ਹੀ ਨਹੀਂ। ਤੇ ਕਈਆਂ ਨੇ ਤਾਂ ਮੈਨੂੰ ਇੱਥੋਂ ਤੱਕ ਵੀ ਕਹਿਤਾ ਉਹਨਾਂ ਦੀ ਕੋਠੀ ਵੀ ਗਏ ਆ ਤੇ ਬਾਹਰ ਤੋਂ ਹੀ ਬਰੰਗ ਚਿੱਠੀ ਵਾਂਗਣ ਮੋੜ ਦਿੱਤੇ ਜਾਂਦੇ ਆ। ਤੇ ਹੋਰ ਵੀ ਜਿਵੇਂ ਹੁਣ ਜੇ ਸੜਕਾਂ ਦੀ ਗੱਲ ਕਰੀਏ, ਪਿੱਛੇ ਜੇ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਕਿਸੇ ਨੇ ਵਿੱਚ ਮੀਟਿੰਗ ਦੇ ਵਿੱਚ ਕਹਿ ਤਾ, ਖਰੜ ਈ ਉਹਦੀ ਪ੍ਰਧਾਨਗੀ ਦੀ ਜਦੋਂ ਸਿਲੈਕਸ਼ਨ ਸੀ, ਕਿਸੇ ਨੇ ਕਹਿਤਾ ਜੀ ਸੜਕਾਂ ਦਾ ਹਾਲ ਦੇਖ ਲਓ, ਕਹਿੰਦੇ ਸੜਕਾਂ ਨੂੰ ਤਾਂ ਗੱਲ ਛੱਡੋ ਸੜਕਾਂ ਦੀ, ਮਤਲਬ ਚਾਹੋ ਉਹਨਾਂ ਦੀ ਟੋਨ ਕੁਝ ਵੀ ਸੀ ਕਹਿਣ ਦੀ, ਪਰ ਉਹ ਮੀਡੀਆ ਨੇ ਚੱਕ ਲਈ ਗੱਲ, ਉਹ ਫਿਰ ਨੈਗੇਟਿਵ ਰਿਪੋਰਟਾਂ। ਮੇਰਾ ਕਹਿਣ ਦਾ ਮਤਲਬ ਇਹੀ ਆ। ਫਿਰ ਇਹ ਗੱਲ ਕਹਿ ਦੇਣੀ ਜੀ ਨਵੇਂ, ਪਹਿਲਾਂ ਇੱਥੇ ਕਹਿਤਾ ਸੀ ਵੀ ਤਹਿਸੀਲਦਾਰ ਮੇਰੇ ਨਾਮ ਤੋਂ ਪੈਸੇ ਲੈਂਦੇ ਆ, ਨਵੇਂ ਗਰਾਉਂ ਮੇਰੇ ਨਾਮ ਤੋਂ ਪੈਸੇ ਲੈਂਦੇ ਆ। ਮਤਲਬ ਕਹਿਣ ਦਾ ਭਾਵ ਇਹ ਹੈ ਬਈ ਜੇ ਪੈਸੇ ਲੈਂਦੇ ਯਾਰ, ਕਮਾਲ ਦੀ ਗੱਲ, ਸਰਕਾਰ ਤੁਹਾਡੀ, ਐਮਐਲਏ ਤੁਸੀਂ, ਤੇ ਤੁਹਾਡੇ ਨਾਮ ਤੇ ਐਡੀ ਕਿਹਦੇ ਅਫਸਰ ਦੀ, ਅਫਸਰ ਤਕਰੀਬਨ ਆਪਾਂ ਮੰਨਦੇ ਆ ਵੀ ਐਮਐਲਏ ਦੇ ਲਾਏ ਹੋਏ ਅਫਸਰ ਹੁੰਦੇ ਆ ਸਾਰੀ ਹਲਕੇ ਦੇ ਵਿੱਚ, ਫਿਰ ਉਹੀ ਜੇ ਪੈਸੇ ਲੈਂਦੇ ਫਿਰ ਤਾਂ ਮਾੜੀ ਗੱਲ ਆ ਨਾ। ਸੋ ਇਹ ਗੱਲਾਂ ਨੈਗੇਟਿਵ ਜਾਂਦੀਆਂ ਸੀ ਉਹਨਾਂ ਦੀਆਂ।
ਤੁਹਾਨੂੰ ਲੱਗਦਾ ਵੀ ਵਾਕਈ ਇਹੀ ਨੈਗੇਟਿਵ ਸੀ ਜਾਂ ਜਾ ਰਹੀਆਂ ਸੀ? ਇਹਦੇ 'ਚ ਫਰਕ ਆ ਥੋੜਾ ਜਿਹਾ ਵੀ, ਤੁਹਾਨੂੰ ਕੀ ਲੱਗਦਾ ਇਹਦੇ ਵਿੱਚ?
ਬਿਲਕੁਲ ਬਿਲਕੁਲ, ਦੇਖੋ ਮੈਂ ਤਾਂ ਤੁਹਾਨੂੰ ਪਰਸੈਪਸ਼ਨ ਦੱਸ ਦਿੰਦਾ ਆਪਣੀ, ਜਿਵੇਂ ਮੈਂ ਵੀ ਖਰੜ ਹਲਕੇ ਦੇ ਵਿੱਚ ਘੁੰਮਦਾ ਵਿਚਰਦਾ ਜੀ, ਤੇ ਜਿਹੜੀਆਂ ਵਰਕਰਾਂ ਤੋਂ ਗੱਲਾਂ ਤਾਂ ਆਹੀ ਸੁਣਦੀਆਂ ਸੀ ਵੀ ਨਹੀਂ ਯਾਰ ਅਸੀਂ ਤਾਂ ਚੁਣ ਕੇ ਪਛਤਾਏ, ਮੁੜ ਕੇ ਕੋਈ ਹਲਕੇ 'ਚ ਦਿਖਾਇਆ ਹੀ ਨਹੀਂ, ਉਹਨਾਂ ਚਿਹਰਾ ਹੀ ਨਹੀਂ ਦਿਖਾਇਆ, ਆਏ ਨਹੀਂ, ਬਹੁਤ ਘੱਟ ਵਿਚਰਦੇ ਸੀ ਹਲਕੇ 'ਚ।
ਤੁਸੀਂ ਨਾਲ ਰਹੇ ਸੀ, ਤੁਹਾਨੂੰ ਉਦਾਂ ਤਾਂ ਪਤਾ ਹੁੰਦਾ, ਨਾਲ ਰਹੇ ਸਾਥੀ ਨੂੰ ਪਤਾ ਹੁੰਦਾ ਸੁਭਾਅ ਕਿਸੇ ਦਾ ਕਿੱਦਾਂ ਦਾ, ਕੌਣ ਕੀ ਕਰ ਸਕਦਾ ਕੀ ਨਹੀਂ। ਨਾਲ ਵਾਲਾ ਜਿਹੜਾ ਰਿਹਾ ਸਾਥੀ ਹੁੰਦਾ ਉਹਦੀ ਪਰਸੈਪਸ਼ਨ ਬਾਕੀ ਲੋਕਾਂ ਨਾਲੋਂ ਜ਼ਰੂਰ ਅਲੱਗ ਹੋ ਸਕਦੀ ਹੈ।
ਉਹਦੇ ਮੈਂ ਉਹਦੇ ਬਾਰੇ ਤੁਹਾਨੂੰ ਦੱਸ ਦਿੰਦਾ ਜੀ, ਖੁੱਲ੍ਹ ਕੇ ਦੱਸ ਦਿੰਦਾ ਮੈਂ।
ਤੁਹਾਡੀ ਕੀ ਧਾਰਨਾ ਇਹਦੇ ਵਿੱਚ?
ਮੈਨੂੰ ਥੋੜਾ ਚਿਰ ਰਹਿਣ ਦਾ ਟਾਈਮ ਮਿਲਿਆ ਜਦੋਂ ਸਟਾਰਟਿੰਗ 'ਚ ਇਲੈਕਸ਼ਨ ਦਾ ਦੌਰ ਚੱਲਿਆ, ਉਸ ਟਾਈਮ ਨਾਲ ਰਹੇ, ਪਰ ਜਿੰਨੀ ਕੁ ਪਰਸੈਪਸ਼ਨ ਉੱਥੇ ਮੈਂ ਜਿਹੜੀ ਕਲੀਅਰ ਕਰਦਾ, ਨਾ ਤਾਂ ਮੈਂ ਹੱਕ 'ਚ ਨਾ ਮੈਂ ਵਿਰੋਧ 'ਚ। ਮੇਰਾ ਕਹਿਣ ਦਾ ਮਤਲਬ ਉਹ ਸਿਆਸਤ ਤੋਂ ਅਣਜਾਣ ਨੇ, ਪਹਿਲੀ ਗੱਲ, ਪਹਿਲਾ ਪੁਆਇੰਟ। ਦੂਜੀ ਗੱਲ, ਉਹ ਜਿਵੇਂ ਕੋਈ ਨਾ ਆਪਾਂ ਗੱਲ ਨੂੰ ਇੱਕ ਈਰਖਾਬਾਜੀ 'ਚ ਲੈ ਜਾਂਦੇ, ਖੈਰ ਉਹਦੇ 'ਚ ਤਾਂ ਨਹੀਂ ਲੈਂਦੀ ਉਹ ਮੈਡਮ ਅਨਮੋਲ ਗਗਨ ਮਾਨ, ਬਈ ਬੰਦੇ ਨਾਲ ਟਕਸਨ ਸ਼ੁਰੂ ਕਰ ਦੇਣੀ, ਉਹ ਕੰਮ ਤਾਂ ਨਹੀਂ ਹੈਗਾ। ਪਰ ਉਹ ਉਹਦੀ ਮੇਰਾ ਖਿਆਲ ਆ ਵੀ ਘੱਟ ਐਕਸਪੀਰੀਅੰਸ ਹੈ, ਘੱਟ ਨੌਲੇਜ ਕਰਕੇ ਇਹ ਜਿਹੜਾ ਨੈਗੇਟਿਵ ਬਣ ਗਿਆ ਸਾਰਾ ਹੀ, ਜਿਹੜਾ ਸੀ ਨਾ ਸਿਸਟਮ ਉਹਦਾ ਨੈਗੇਟਿਵ ਬਣ ਗਿਆ।
ਹੁਣ ਤਾਂ ਤਿੰਨ ਸਾਲ ਹੋ ਗਏ, ਅਜੇ ਵੀ ਨੌਲੇਜ ਘਟ ਰਹੀ ਹੋਊਗੀ, ਤਜਰਬੇ ਨਾਲ ਹੀ ਆਉਂਦੀ ਹੈ ਨਾ। ਹੁਣ ਤਾਂ ਕਹਿੰਦੇ ਅਸੀਂ ਬਹੁਤ ਤਜਰਬੇਕਾਰ ਹੋ ਗਏ, ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਆ ਵੀ ਹੁਣ ਮੈਂ ਸੀਐਮ ਤਿੰਨ ਸਾਲ ਦੇ ਤਜਰਬੇ ਦਾ, ਬਾਜਵਾ ਸਾਹਿਬ।
ਹਾਂ, ਨਹੀਂ
ਫਿਰ ਜੇ ਸੀਐਮ ਸਾਹਿਬ ਤਾਂ ਕਹਿ ਸਕਦੇ ਵੀ ਤਿੰਨ ਸਾਲ ਦਾ ਤਜਰਬਾ ਬਹੁਤ ਆ, ਫਿਰ ਵਿਧਾਇਕਾਂ ਦਾ ਵੀ ਤਿੰਨ ਸਾਲ ਦਾ ਤਜਰਬਾ ਬਹੁਤ ਹੋਣਾ ਚਾਹੀਦਾ ਨਾ।
ਬਾਈ, ਤਜਰਬਾ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੀ ਤੁਸੀਂ ਐਕਸਪੀਰੀਅੰਸ ਦੀ ਗੱਲ ਕੀਤੀ, ਤਜਰਬੇ ਦੀ ਗੱਲ ਕੀਤੀ ਆ, ਜਦੋਂ ਬੰਦਾ ਦਸ ਪੰਦਰਾਂ ਸਾਲ ਕਿਸੇ ਪਾਰਟੀ 'ਚ ਧੱਕੇ ਖਾਵੇ, ਗਰਾਊਂਡ ਤੇ ਵਰਕਰ, ਜਿਵੇਂ ਹੁਣ ਆਮ ਆਦਮੀ ਪਾਰਟੀ ਦੇ ਦੱਸਦਾ, ਮੈਂ ਵੀ ਰਿਹਾ ਪਾਰਟੀ 'ਚ, ਅਸੀਂ ਪੋਸਟਰ ਤੱਕ ਵੀ ਲਾਏ ਆ, ਅਸੀਂ ਕਰੋਨਾ ਦੇ ਵਿੱਚ ਵੀ ਵਰਕ ਕੀਤਾ ਹੈ। ਉਹ ਚੀਜ਼ ਦਾ ਐਕਸਪੀਰੀਅੰਸ ਜਿਹੜਾ ਡਿਫਰੈਂਟ ਹੁੰਦਾ ਹੈ ਕਿ ਤੁਹਾਨੂੰ ਸਿੱਧਾ ਲਿਆ ਕੇ ਟਿਕਟ ਦੇ ਦਿੱਤੀ ਤੇ ਤੁਸੀਂ ਐਮਐਲਏ ਬਣ ਗਏ, ਮੰਤਰੀ ਵੀ ਬਣ ਗਏ। ਉਸ ਚੀਜ਼ ਦਾ ਉਹ ਜੋ ਮਰਜ਼ੀ ਕਹੀ ਜਾਵੇ, ਪਰ ਐਕਸਪੀਰੀਅੰਸ ਜਿਹੜਾ ਨਾ ਗਰਾਊਂਡ ਤੋਂ ਹੀ ਸ਼ੁਰੂ ਹੁੰਦਾ ਹਰੇਕ ਲੀਡਰ ਦਾ, ਉਹ ਲੌਂਗ ਟਾਈਮ ਜਿਹੜਾ ਲੌਂਗ ਰਨ ਵਾਲਾ ਹੁੰਦਾ ਹੈ ਜਿਹੜਾ ਲੀਡਰ ਹੁੰਦਾ ਹੈ।
ਹੂੰ ਤੇ ਹੁਣ ਜਿਹੜੀ ਉਹ ਗੱਲ ਆਉਂਦੀ ਹੈ ਕਿ ਮੈਂ ਸਿਆਸਤ ਤੋਂ ਜਿੱਥੇ ਅਸਤੀਫਾ ਦੇ ਰਹੀ ਹਾਂ ਤਾਂ ਸਿਆਸਤ ਵੀ ਛੱਡ ਰਹੀ ਹਾਂ। ਇਹ ਖਬਰ ਤੁਹਾਨੂੰ ਕੀ ਲੱਗਦਾ ਵੀ ਲੋਕਾਂ ਲਈ ਕਿਸ ਤਰ੍ਹਾਂ ਦਾ ਇਹ ਜਿਹੜਾ ਸੁਨੇਹਾ ਜਾਂਦਾ ਹੈ, ਜਾਂ ਲੋ ਬੀਇੰਗ ਆ ਵੋਟਰ ਜਿਹੜਾ ਹੈਗਾ ਉਹ ਕਿੱਦਾਂ ਸੋਚਦੇ ਹੋ ਤੁਸੀਂ? ਇਸ ਹਲਕੇ ਦੇ ਵੋਟਰ ਸੀ ਵੈਸੇ?
ਜੀ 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 ਜੀ।
ਕਿਵੇਂ ਸੋਚਦੇ ਹੋ ਫਿਰ ਇੱਕ ਵੋਟਰ ਲਈ ਜਿਨ੍ਹਾਂ ਨੇ ਨੁਮਾਇੰਦਾ ਆਪਣਾ ਚੁਣਿਆ ਹੋਵੇ ਤੇ ਉਹ ਵੋਟਰ ਲਈ ਇਹ ਚੰਗੀ ਗੱਲ ਹੈ ਜਾਂ ਇਹ ਉਹਨਾਂ ਦਾ ਵਿਸ਼ਵਾਸਘਾਤ ਹੈ ਇਹਦੇ 'ਚ?
ਨਹੀਂ, ਇਹਦੇ 'ਚ ਵਿਸ਼ਵਾਸਘਾਤ ਹੈ ਜੀ। ਬੜੀ ਨੈਗੇਟਿਵ ਜਿਹੜਾ ਨਾ ਇੱਕ ਨੈਗੇਟਿਵ ਮੈਸੇਜ ਚਲੇ ਜਾਂਦਾ ਇਹਦੇ ਨਾਲ ਵੀ, ਕਿਉਂਕਿ ਵੋਟਰਾਂ ਨੇ ਤਾਂ ਇੱਕ ਉਸ ਟਾਈਮ ਤਾਂ ਇੱਕ ਪਾਸੜ ਕੰਮ ਹੋਇਆ ਸੀ ਬਾਈ, ਨਾ ਅਕਾਲੀਆਂ ਨੇ ਦੇਖਿਆ ਨਾ ਕਾਂਗਰਸੀਆਂ ਨੇ ਦੇਖਿਆ, ਉਹਨਾਂ ਤਾਂ ਕਹਿੰਦੇ ਵੀ ਵੋਟਾਂ ਹੀ ਇੱਧਰ ਪਾ ਦਿਓ। ਵੈਸੇ ਤਾਂ ਸਾਰਿਆਂ ਨਾਲ ਹੀ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਆਹੀ ਕੁਝ ਹੋਇਆ, ਪਰ ਮੈਂ ਖਰੜ ਹਲਕੇ ਦੀ ਪਾਰਟੀਕੂਲਰ ਗੱਲ ਕਰਦਾ, ਖਰੜ ਹਲਕੇ 'ਚ ਤਾਂ ਆਹੀ ਕੁਝ ਹੋਇਆ। ਲੋਕ ਕਹਿੰਦੇ ਵੋਟਾਂ ਇਹਨਾਂ ਨੂੰ ਪਾਓ, ਪਤਾ ਨਹੀਂ ਕਿਹੜਾ ਬਦਲਾਅ ਲਿਆਉਣਾ, ਪਰ ਉਹਦਾ ਰਿਜ਼ਲਟ ਫਿਰ ਨੈਗੇਟਿਵ ਤਾਂ ਹੋਣਾ ਹੀ ਜੀ। ਉਹਨਾਂ ਦੇ ਮਨਾਂ 'ਚ ਕੀ ਹੋ ਗਿਆ? ਵਰਕਰ ਇਹਨਾਂ ਦੇ ਆਪ ਕਹਿੰਦੇ ਸੀ, ਜਿਹੜੇ ਲੀਡਰ ਆ ਮੈਂ ਕਹਿ ਸਕਦਾ ਜਿਹੜੇ ਬਲਾਕ ਪ੍ਰਧਾਨ ਵਗੈਰਾ ਜਾਂ ਹੋਰ ਲਾਏ ਹੋਏ ਆ, ਉਹ ਕਹਿੰਦੇ ਸਾਨੂੰ ਤਾਂ ਆਪ ਨਹੀਂ ਪਤਾ ਲੱਗਿਆ ਵੀ ਗੱਲ ਕਿਆ ਹੋਊਗੀ। ਅਕਸਰ ਨੂੰ ਤੁਹਾਡੀ ਟੀਮ ਆ, ਅਸੀਂ ਤਾਂ ਟੀਮ 'ਚ ਨਹੀਂ ਹੈਗੇ, ਪਰ ਬਲਾਕ ਪ੍ਰਧਾਨ, ਮਾਰਕੀਟ ਕਮੇਟੀ ਦੇ ਚੇਅਰਮੈਨ, ਉਹ ਐਮਐਲਏ ਸਾਹਿਬ ਦੀ ਟੀਮ ਆ, ਉਹਨਾਂ ਨਾਲ ਕੋਈ ਸਲਾਹ ਮਸ਼ਵਰਾ ਜ਼ਰੂਰ ਕਰਨਾ ਬਣਦਾ ਸੀ ਉਹਨਾਂ ਦਾ ਵੀ ਭਾਈ ਤੁਸੀਂ ਲੋਕਾਂ ਨਾਲ ਥੱਲੇ ਪੱਧਰ ਤੱਕ ਜੁੜੇ ਹੋਏ ਆ ਤੇ ਸਾਡੇ ਲਈ ਕੀ ਠੀਕ ਰਹੂਗਾ ਕੀ ਨਹੀਂ।
ਇਹ ਫੈਸਲਾ ਜਿਹੜਾ ਫਿਰ ਸੀ ਉਹਨਾਂ ਦਾ ਐਮਐਲਏਸ਼ਿਪ ਤੋਂ ਅਸਤੀਫਾ ਦੇਣ ਦਾ, ਤੁਹਾਨੂੰ ਕੀ ਲੱਗਦਾ ਹੈ ਇਹ ਸਮਝਦਾਰੀ ਦਾ ਫੈਸਲਾ ਸੀ ਜਾਂ ਫਿਰ, ਕਿਉਂਕਿ ਮੈਂ ਕੁਝ ਲੋਕਾਂ ਦੇ ਨਾਲ ਹੋਰ ਇਸ ਬਾਬਤ ਗੱਲਬਾਤ ਕੀਤੀ, ਉਹ ਕਹਿੰਦੇ ਇਹ ਇੱਕ ਬਚਕਾਨਾ ਗੱਲ ਆ।
ਬਿਲਕੁਲ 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 ਸਹੀ ਗੱਲ ਆ, ਇਹ ਬਚਕਾਨਾ ਹਰਕਤ ਸੀ। ਕਿਉਂਕਿ ਪਤਾ ਕੀ ਗੱਲ ਹੈ ਜੀ, ਪੰਜਾਬ ਅੱਜ ਉਸ ਮੋੜ ਤੇ ਆ ਕੇ ਖੜਿਆ ਨਾ, ਮੈਂ ਤੁਹਾਨੂੰ ਦੱਸਾਂ, ਨੌਟੰਕੀਆਂ ਤੋਂ ਤਾਂ ਲੋਕ ਥੱਕ ਚੁੱਕੇ ਆ ਯਾਰ। ਤੇ ਇਹ ਵੀ ਇੱਕ ਡਰਾਮੇਬਾਜ਼ੀ ਹੋ ਗਈ ਬਈ ਪਹਿਲਾਂ ਕਹਿ ਤਾ ਜੀ ਬਈ ਮੈਂ ਅਸਤੀਫਾ ਦੇ ਦਿੱਤਾ। ਔਰ ਮੈਂ ਤੁਹਾਨੂੰ ਹੋਰ ਦੱਸ ਦੇਵਾਂ, ਕਈ ਆਗੂ ਤਾਂ ਦਿੱਲੀ ਤੱਕ ਅਪਰੋਚ ਕਰਨ ਲੱਗ ਗਏ ਸੀਗੇ, ਵਿੱਚੇ ਕਾਂਗਰਸੀ, ਵਿੱਚੇ ਆਪਣੇ ਬੀਜੇਪੀ ਵਾਲੇ, ਵਿੱਚੇ ਦੂਜੇ ਆਪਣੇ ਝਾੜੂ ਵਾਲੇ, ਬਈ ਚਲੋ ਆਪਾਂ ਐਮਐਲਏ ਬਣ ਗਏ। ਉਹਨਾਂ ਕਈਆਂ ਨੇ ਤਾਂ ਮੰਨ ਵੀ ਲਿਆ ਸੀ ਬਈ ਅਸੀਂ ਐਮਐਲਏ।
ਉਮੀਦਾਂ ਜਾਗੀਆਂ ਸੀ।
ਉਮੀਦਾਂ ਜੀ, ਉਮੀਦਾਂ ਪੂਰੀਆਂ, ਡਿਪਾਰਟਮੈਂਟ ਵੀ ਦੇ ਦਿੱਤੇ ਸੀ ਕਈਆਂ ਨੂੰ ਤਾਂ ਵੀ ਤੁਹਾਨੂੰ ਆਹ ਡਿਪਾਰਟਮੈਂਟ ਦੇਵਾਂਗੇ ਅਸੀਂ ਜੇ ਸਰਕਾਰ 'ਚ ਆ ਗਏ। ਸੋ ਕਹਿੰਦੇ ਹੋਏ ਚੰਗਾ ਨਹੀਂ ਲੱਗਦਾ ਹੈਗਾ, ਜਿਹੜੇ ਸਾਡੇ ਸੂਝਵਾਨ ਆਗੂ ਵੀ ਆ ਉਹਨਾਂ ਨੇ ਵੀ ਕੋਈ ਉਹ ਤਾਂ ਹੋੜ ਲੱਗ ਗਈ ਜੀ। ਤੇ ਕਈਆਂ ਦੇ ਤਾਂ ਅਖਬਾਰਾਂ 'ਚ ਬਿਆਨ ਵੀ ਆ ਗਏ ਬਈ ਜੇ ਲੋਕ ਮੇਰੇ ਤੇ ਵਿਸ਼ਵਾਸ ਕਰਨਗੇ, ਕੋਈ ਕਾਂਗਰਸੀਆਂ ਦੇ ਕਿਸੇ ਦੇ ਮੈਂ ਬਿਆਨ ਪੜ੍ਹ ਰਿਹਾ ਸੀ, ਮੈਨੂੰ ਯਾਦ ਨਹੀਂ ਰਿਹਾ ਹੁਣ, ਉਹ ਕਹਿੰਦੇ ਸੀ ਬਈ ਅਸੀਂ ਜੇ ਪਾਰਟੀ ਮੈਨੂੰ ਮੌਕਾ ਦਊਗੀ ਮੈਂ ਲੋਕਾਂ ਦੀ ਸੇਵਾ 'ਚ ਤਤਪਰ ਰਹੂਗਾ। ਮਤਲਬ ਇਹ ਕਹਿੰਦੇ ਨਹੀਂ ਬਈ ਹਾਲੇ ਤਾਂ ਉਹ ਇਹ ਕੰਮ ਪੂਰਾ ਵੀ ਨਹੀਂ ਹੋਇਆ ਸੀ ਅਸਤੀਫੇ ਵਾਲਾ, ਤੇ ਇਹਨਾਂ ਨੇ ਪੱਕੀਆਂ ਪਕਾਈਆਂ ਪਹਿਲਾਂ ਕਰ ਲਈਆਂ ਬਾਕੀ ਆਗੂਆਂ ਨੇ। ਮਾੜੀ ਗੱਲ ਆ।
ਪਰ ਲੋਕਾਂ ਦੇ ਹੱਕ ਵਿੱਚ ਜੇ ਖੜ ਕੇ ਬੰਦਾ ਕੋਈ ਅਸਤੀਫਾ ਦੇਵੇ ਤਾਂ ਉਹ ਤਾਂ ਚੰਗਾ ਹੁੰਦਾ ਹੈ।
ਬਿਲਕੁਲ ਚੰਗਾ ਹੁੰਦਾ ਜੀ, ਲੋਕਾਂ ਦੇ ਹੱਕ ਵਿੱਚ ਖੜ ਕੇ। ਫਿਰ ਮੇਰੇ ਹਿਸਾਬ ਨਾਲ ਜਦੋਂ ਕੋਈ ਲੋਕਾਂ ਦਾ ਐਜੀਟੇਸ਼ਨ ਹੁੰਦਾ ਕਿਸੇ ਗੱਲ ਪ੍ਰਤੀ ਤਾਂ ਉੱਥੇ ਇੱਕ ਠੋਕ ਕੇ ਖੜੇ ਤੇ ਅਸਤੀਫਾ ਦਵੇ।
ਕੀ ਪਤਾ ਇਹਦੇ ਪਿੱਛੇ ਕੋਈ ਕਾਰਨ ਇਹੋ ਜਿਹਾ ਹੋਵੇ ਵੀ ਲੋਕਾਂ ਦੇ ਹੱਕ 'ਚ ਖੜ ਕੇ ਉਹਨਾਂ ਨੇ ਕਿਹਾ ਹੋਵੇ ਭਾਈ ਮੈਂ ਅਸਤੀਫਾ ਦਿੰਨੀ ਆ। ਤੁਹਾਨੂੰ ਵਜ੍ਹਾ ਕੀ ਲੱਗਦੀ ਇਹਦੇ ਪਿੱਛੇ ਦੀ, ਕੀ ਵਜ੍ਹਾ ਰਹੀ ਫਿਰ?
ਕਿਸੇ ਕਿਸੇ ਨਾ ਕਾਂਗਰਸੀ ਲੀਡਰ ਨੇ ਟਵੀਟ ਕੀਤਾ ਸੀ ਬਈ ਅਨਮੋਲ ਗਗਨ ਮਾਨ ਨੂੰ ਇਹਦਾ ਰੀਜ਼ਨ ਜ਼ਰੂਰ ਦੱਸਣਾ ਚਾਹੀਦਾ ਬਈ ਕਿਉਂ ਬਈ ਤੁਸੀਂ ਅਸਤੀਫਾ ਦੇ ਰਹੇ ਹੋ।
ਰੀਜ਼ਨ ਨਹੀਂ ਦੱਸਿਆ ਉਹਨੇ ਤਾਂ ਕਹਿੰਦਾ ਦਿਲ ਭਾਰੀ ਹੋਇਆ ਵਾ ਮੇਰਾ, ਤਾਂ ਕਰਕੇ ਮੈਂ ਅਸਤੀਫਾ ਦੇ ਰਹੀ ਹਾਂ। ਦਿਲ ਭਾਰੀ ਬਾਈ ਜੀ ਉਦੋਂ ਹੁੰਦਾ ਜਦੋਂ ਬੰਦਾ ਆਪ ਦੀ ਮਰਜ਼ੀ ਨਾਲ ਅਸਤੀਫਾ ਦੇਵੇ, ਫਿਰ ਉਹਦੇ ਹੌਸਲੇ ਬੁਲੰਦ ਹੋਇਆ ਕਰਦੇ ਆ। ਜਦੋਂ ਅਸਤੀਫਾ ਉਹਦੇ ਨਾਲ ਧੱਕੇ ਤੋਂ ਕਰਾਇਆ ਜਾਵੇ, ਫਿਰ ਉਹਦਾ ਦਿਲ ਭਾਰੀ ਹੋ ਜਾਂਦਾ ਹੁੰਦਾ। ਸੋ ਇਹਨਾਂ 'ਚ ਕੁਛ ਨਾ ਕੁਛ ਮੈਨੂੰ ਲੱਗਦੀ ਇੰਟਰਨਲੀ ਕੋਈ ਗੱਲ ਹੋਊਗੀ ਜਿਹਦੇ ਕਰਕੇ ਉਹਨੇ ਅਸਤੀਫਾ ਦਿੱਤਾ। ਉਹ ਪਾਰਟੀ ਜਾਣੇ, ਐਮਐਲਏ ਸਾਹਿਬ ਜਾਣੇ।
ਮਤਲਬ ਲੋਕਾਂ ਦੇ ਹੱਕ 'ਚ ਨਹੀਂ ਸੀ ਉਹ?
ਨਹੀਂ ਨਹੀਂ ਨਹੀਂ, ਲੋਕਾਂ ਦੇ ਹੱਕ 'ਚ ਨਹੀਂ ਸੀ। ਲੋਕਾਂ ਦੇ ਹੱਕ ਹੱਕ ਤਾਂ ਕੋਈ ਬਣੀ ਨਹੀਂ ਰਿਹਾ ਸੀ, ਕੋਈ ਤੁਕ ਹੀ ਨਹੀਂ ਬਣਦਾ। ਇੱਥੇ ਕਿਹੜਾ ਕੋਈ ਐਜੀਟੇਸ਼ਨ ਚੱਲ ਰਹੀ ਸੀ? ਜਾਂ ਤਾਂ ਜਿਵੇਂ ਹੁਣ ਤਿੰਨ ਬਿੱਲਾਂ ਨੂੰ ਲੈ ਕੇ ਜਿਹੜੇ ਪਹਿਲਾਂ ਸੀਗੇ, ਕਈ ਆਗੂਆਂ ਨੇ ਅਸਤੀਫਾ ਦੇ ਦਿੱਤਾ ਸੀਗਾ, ਤੇ ਉਹ ਚੀਜ਼ ਮੰਨਦੇ ਵੀ ਉਹਨਾਂ ਨੇ ਲੋਕਾਂ ਦੇ ਹੱਕ 'ਚ ਅਸਤੀਫੇ ਦੇ ਦਿੱਤੇ ਸੀਗੇ, ਉਹ ਇੱਕ ਥੋੜਾ ਜਿਹਾ ਮੰਨ ਸਕਦੇ ਆਪਾਂ। ਬਟ ਹੁਣ ਤਾਂ ਕੋਈ ਇਹੋ ਜਿਹਾ ਕੋਈ ਇਸ਼ੂ ਹੀ ਨਹੀਂ ਸੀਗਾ ਜਿਹਨੂੰ ਸ਼ਰੇਆਮ ਫਿਰ ਠੋਕ ਕੇ ਕਹਿੰਦਾ ਬੰਦਾ ਬਈ ਜੀ ਮੈਂ ਇਸ ਇਸ਼ੂ ਕਰਕੇ ਮੈਂ ਪਾਰਟੀ ਦੇ ਨਾਲ ਨਹੀਂ ਖੜਾ, ਇਸ ਕਰਕੇ ਮੈਂ ਅਸਤੀਫਾ ਦਿੰਦਾ।
ਹੂੰ ਤੇ ਤੁਸੀਂ ਅੱਜ ਕੱਲ੍ਹ ਦੀ ਫਿਰ ਰਾਜਨੀਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂ,
ਰਾਜਨੇਤਾਵਾਂ ਦੇ ਉੱਤੇ ਲੋਕਾਂ ਦਾ ਭਰੋਸਾ ਜਿਹੜਾ ਹੈਗਾ ਚੱਕਿਆ ਜਾ ਰਿਹਾ, ਲੋਕ ਨੇਤਾ ਜਿਹੜੇ ਹੈਗੇ ਇੱਧਰ ਤੋਂ ਉੱਧਰ ਚਲੇ ਜਾਂਦੇ ਆ, ਮਿੰਟ 'ਚ ਅਸਤੀਫਾ ਦੇ ਦਿੰਦੇ ਆ। ਲੋਕਾਂ ਦੇ ਜਜ਼ਬਾਤਾਂ ਦੀ ਤਾਂ ਕੋਈ ਕਦਰ ਵੈਸੇ ਰਹੀ ਨਹੀਂ, ਕੋਈ ਪਾਰਟੀ ਵੀ ਨਹੀਂ ਕਰਦੀ, ਫਿਰ ਸਾਰੇ ਇਸ ਤਰ੍ਹਾਂ ਦੀ ਕਿਉਂ ਹੋ ਗਈ ਰਾਜਨੀਤੀ?
ਦੇਖੋ, ਮੈਂ ਤਾਂ ਇੱਕ ਇਹ ਵੀ ਮੇਰੀ ਆਪਣੀ ਨਿੱਜੀ ਵਿਚਾਰਧਾਰਾ ਹੈ, ਮੈਂ ਤੁਹਾਨੂੰ ਦੱਸਦਾ ਸਤਨਾਮ ਜੀ, ਬਈ ਨਾ ਘੁੰਮ ਘੁਮਾ ਕੇ ਗੱਲ ਉਹੀ ਆ ਜਾਂਦੀ ਵੀ ਜਦੋਂ ਤੱਕ ਰੀਜਨਲ ਪਾਰਟੀ ਨੂੰ ਆਪਾਂ ਸਟੈਂਡ ਅਪ ਨਹੀਂ ਨਾ ਕਰਦੇ ਹੈਗੇ, ਜਦ ਤੱਕ ਗੱਲ ਨਹੀਂ ਬਣਨੀ ਹੈਗੀ। ਰੀਜਨਲ ਪਾਰਟੀ ਦਾ ਮਤਲਬ ਇਹ ਹੁੰਦਾ ਵੀ ਕੋਈ ਜਿਵੇਂ ਉਰੇ ਲੋਕਲ ਆਗੂ ਆ, ਉਹਨੇ ਸੌ ਵਾਰੀ ਮੂੰਹ ਲੱਗਣਾ ਲੋਕਾਂ ਦੇ, ਉਹਨੇ ਬਾਅਦ ਚ ਵੀ ਇੱਥੇ ਹੀ ਰਹਿਣਾ, ਉਹਨੂੰ ਸ਼ਰਮ ਮਾਰ ਜਾਂਦੀ ਆ। ਹੁਣ ਜਿਹੜੇ ਉਹ ਪੈਰਾਸ਼ੂਟ ਆਉਂਦੇ ਉਹਨਾਂ ਨੂੰ ਕੋਈ ਹੈ ਹੀ ਨਹੀਂ, ਉਹਨਾਂ ਨੂੰ ਕੀ ਆ, ਉਹ ਪਾਰਟੀਆਂ ਬਦਲ ਵਿੱਚ। ਅੱਛਾ, ਜਿਹੜੀ ਪਾਰਟੀ ਦਿੱਲੀ ਤੋਂ ਚੱਲਦੀ, ਕੋਈ ਵੀ ਪਾਰਟੀ ਆ, ਚਾਹੇ ਬੀਜੇਪੀ ਆ, ਸਾਰੀਆਂ ਦਿੱਲੀ ਤੋਂ ਚੱਲਦੀਆਂ, ਉਹਨਾਂ ਨੂੰ ਇਹ ਉਹਨਾਂ ਨੂੰ ਭਾਵ ਪੰਜਾਬ ਦੀਆਂ ਭਾਵਨਾਵਾਂ ਦਾ ਨਹੀਂ ਪਤਾ, ਫੀਲਿੰਗਸ ਦਾ ਨਹੀਂ ਪਤਾ।
ਤੁਸੀਂ ਤੁਸੀਂ ਅਕਾਲੀ ਦਲ ਤੋਂ ਜੁਆਇਨ ਕਰਿਆ ਸੀ, ਫਿਰ ਆਮ ਆਦਮੀ ਪਾਰਟੀ 'ਚ ਗਏ, ਫਿਰ ਸਰੋਪਾ ਸੁਖਬੀਰ ਸਿੰਘ ਬਾਦਲ ਹੋਰਾਂ ਤੋਂ ਪਵਾਇਆ, ਫਿਰ ਤੁਸੀਂ ਹੁਣ ਰੀਜਨਲ ਪਾਰਟੀ ਤਾਂ ਤੁਸੀਂ ਵੀ ਛੱਡਤੀ ਬਾਰ-ਬਾਰ।
ਨਹੀਂ, ਮੈਂ ਰੀਜਨਲ ਪਾਰਟੀ ਨਹੀਂ ਛੱਡੀ ਹੈਗੀ।
ਅਕਾਲੀ ਦਲ ਨੂੰ ਰੀਜਨਲ ਪਾਰਟੀ ਕਹਿੰਦੇ ਹੋ ਜਾਂ ਕਿਹਨੂੰ ਕਹਿੰਦੇ ਹੋ?
ਹਾਂਜੀ ਹਾਂਜੀ, ਬਾਅਦ ਚ ਜਿਹੜੀ ਨਾ ਐਮਪੀ ਇਲੈਕਸ਼ਨ ਆ, ਸੁਖਬੀਰ ਬਾਦਲ ਜੀ ਮੇਰੇ ਘਰੇ ਆਏ ਸੀਗੇ ਤੇ ਉਹਨਾਂ ਨੇ ਉਦਣ ਮੈਨੂੰ ਦੁਬਾਰਾ ਜੁਆਇਨਿੰਗ ਕਰਵਾਈ ਸੀ ਮੇਰੀ। ਜਦ ਵੀ ਦੇਖੋ ਸਰਕਾਰ ਕੋਈ ਛੱਡਦਾ ਨਹੀਂ ਹੁੰਦਾ, ਸਰਕਾਰ ਕੋਈ ਛੱਡਦਾ ਨਹੀਂ ਹੁੰਦਾ। ਹਾਲਾਂਕਿ ਇਹ ਨਹੀਂ ਸੀ ਕਿ ਮੇਰੀ ਕੋਈ ਬੈਡ ਰਿਪੋਰਟ ਨਹੀਂ ਸੀ, ਕੁਛ ਨਹੀਂ ਸੀ, ਪੁੱਛ ਸਕਦੇ ਤੁਸੀਂ ਹਾਈ ਕਮਾਂਡ ਤੋਂ। ਬਟ ਇੱਕ ਮੇਰਾ ਇੱਕ ਇੱਕ ਚੀਜ਼ ਦਿਲ 'ਚ ਜ਼ਰੂਰ ਸੀਗੀ, ਚਾਹੇ ਲੱਖਾਂ ਮਾੜੇ ਆ, ਪਰ ਕਹਿੰਦੇ ਨਹੀਂ ਆਪਣਾ ਜਦੋਂ ਮਾਰੂਗਾ ਤਾਂ ਛਾਵੇਂ ਹੀ ਲਿਆ ਕੇ ਮਾਰੂਗਾ। ਸੋ ਇਹ ਗੱਲ ਆ, ਲੋਕਾਂ ਦੀ ਵਿਚਾਰਧਾਰਾ ਅਕਾਲੀ ਦਲ ਦੇ ਪ੍ਰਤੀ ਅਲੱਗ-ਅਲੱਗ ਹੋ ਸਕਦੀ ਆ, ਠੀਕ ਹੈ ਨਾ? ਪਰ ਮੈਂ ਕਹਿੰਦਾ ਵੀ ਮੈਂ ਤਾਂ ਸਾਰਿਆਂ ਨੂੰ ਇਹੀ ਕਹਿੰਦਾ ਵੀ ਰੀਜਨਲ ਪਾਰਟੀ ਕੋਈ ਹੋਵੇ, ਏ ਬੀ ਸੀ ਡੀ ਕੁਝ ਵੀ ਹੋਵੇ। ਪਰ
ਫਿਲਹਾਲ ਤੱਕ ਤਾਂ ਸ਼੍ਰੋਮਣੀ ਅਕਾਲੀ ਦਲ ਰੀਜਨਲ ਪਾਰਟੀ ਹੈ ਪੰਜਾਬ ਦੇ ਵਿੱਚ, ਕਿ ਹੋਰ ਵੀ ਕੋਈ ਦੇਖਦੇ ਹੋ?
ਨਹੀਂ ਨਹੀਂ, ਸ਼੍ਰੋਮਣੀ ਅਕਾਲੀ ਦਲ ਰੀਜਨਲ ਪਾਰਟੀ ਆ ਜਿਹੜੀ ਹੁਣ ਤੱਕ ਦੀ ਚੱਲ ਰਹੀ ਹੈ, ਹੋਰ ਬਾਕੀ ਸਾਰੀਆਂ ਤਾਰਾਂ ਦਿੱਲੀ ਨਾਲ ਜੁੜੀਆਂ ਹੋਈਆਂ ਜੀ।
ਹੁਣ ਤੁਸੀਂ ਹੈਗੇ ਹੋ ਸ਼੍ਰੋਮਣੀ ਅਕਾਲੀ ਦਲ 'ਚ ਇਸ ਸਮੇਂ?
ਮੈਂ ਪੰਜ ਮੈਂਬਰੀ ਕਮੇਟੀ ਨਾਲ ਚੱਲ ਰਿਹਾ ਜੀ।
ਜਿਹੜੀ ਹੁਣ ਅਯਾਲੀ ਸਾਹਿਬ ਦੇ ਹੂੰ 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 ਤੇ ਤੇ ਤੁਸੀਂ ਕਿਵੇਂ ਫਿਰ ਇਹ ਦੇਖ ਰਹੇ ਹੋ ਜੋ ਸਾਰਾ ਕੁਝ ਇਹ ਵਾਪਰਦਾ ਹੈ, ਜੋ ਇਹ ਚੀਜ਼ ਹੁੰਦੀ ਹੈ, ਤੇ ਲੋਕ ਜਿਹੜੇ ਹੈਗੇ ਆ ਇਹਦੇ ਵਿੱਚ ਹਮੇਸ਼ਾ ਹੀ ਮੂਰਖ ਬਣੇ ਰਹਿੰਦੇ ਆ।
ਅਯਾਲੀ ਸਾਹਿਬ। ਹਾਂ ਜੀ, ਹਾਂਜੀ ਹਾਂਜੀ ਹਾਂਜੀ, ਉਹ ਵੀ ਅਕਾਲੀ ਦਲ ਆ। ਉਹਨਾਂ ਨਾਲ।
ਪੰਜਾਬ ਦੀ ਜਨਤਾ ਜਿਹੜੀ ਹੈਗੀ ਆ ਉਹਦਾ ਮਿਆਰ ਸੋਚ ਦਾ ਕਿੱਥੇ ਦੇਖਦੇ ਹੋ ਵੀ ਇਹ ਕਿਉਂ ਪੰਜਾਬ ਪਿਸ ਰਿਹਾ ਫਿਰ ਇਸ ਤਰ੍ਹਾਂ?
ਯਾਰ ਬਾਈ ਜੀ, ਇਹ ਨਾ ਹੁਣ ਮੈਂ ਤੁਹਾਨੂੰ ਦੱਸਦਾ, ਮੈਂ ਪਿੱਛੇ ਨਾ ਜਦੋਂ ਗੁਜਰਾਤ ਦੀਆਂ ਇਲੈਕਸ਼ਨ ਸੀ, ਮੇਰੀ ਡਿਊਟੀ ਲੱਗੀ ਸੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ, ਉਸ ਟਾਈਮ ਮੈਂ ਪਾਰਟੀ 'ਚ ਸੀਗਾ।
ਤੇ ਉੱਥੇ ਨਾ ਮੈਨੂੰ ਗੁਜਰਾਤੀ ਨੇ ਇੱਕ ਨੇ ਬੋਲ ਮਾਰਿਆ। ਅਸੀਂ ਪਿੰਡਾਂ 'ਚ ਪੰਜਾਹ ਪੰਜਾਹ ਪਿੰਡ ਦਿੱਤੇ ਹੋਏ ਸੀ ਸਾਨੂੰ। ਅਸੀਂ ਪਿੰਡਾਂ 'ਚ ਜਦੋਂ ਜਾ ਰਹੇ ਸੀ, ਉੱਥੇ ਇੱਕ ਬੰਦਾ ਬੈਠਿਆ, ਕਹਿੰਦਾ ਸਰਦਾਰ ਜੀ ਹਮਾਰੀ ਬਾਤ ਕਾ ਗੁੱਸਾ ਤਾਂ ਨਹੀਂ ਕਰੋਗੇ? ਮੈਂ ਕਿਹਾ ਨਹੀਂ ਜੀ, ਦੱਸੋ ਤੁਸੀਂ। ਮੈਂ ਆਪਣੀ ਟੀਮ ਨਾਲ ਸੀਗਾ ਉੱਥੇ, ਪਰਚੇ ਵੰਡਦੇ ਫਿਰਦੇ ਸੀ ਅਸੀਂ। ਤੇ ਮੈਨੂੰ ਕਹਿੰਦਾ ਯਾਰ ਆਪਨੇ ਕਿਆ ਸੋਚ ਕੇ ਝਾੜੂ ਵਾਲੀ ਪਾਰਟੀ ਕੋ ਜਿਤਾ ਦਿਆ? ਮੈਂ ਕਿਹਾ ਜੀ ਬਿਜਲੀ ਫ੍ਰੀ ਮਿਲਦੀ ਆ, ਜਿਹੜੀਆਂ ਇਹਨਾਂ ਦੀਆਂ ਗੱਲਾਂ ਸੀ ਆਪਾਂ ਦੱਸੀਆਂ ਉੱਥੇ। ਮੈਨੂੰ ਕਹਿੰਦਾ ਯਾਰ, ਕਹਿੰਦਾ ਕਹਿੰਦਾ ਸਰਦਾਰ ਜੀ ਹਮ ਨਾ ਜਿਸਕੇ ਸਿਰ ਪੇ ਪਗੜੀ ਬੰਦੀ ਉਸਕੋ ਦਾਤਾ ਮਾਨਤੇ ਹੈਂ, ਬਈ ਆਪ ਫ੍ਰੀ ਚੀਜ਼ੋਂ ਕੇ ਚੱਕਰ ਮੇਂ ਫਸ ਗਏ। ਉਹਨੇ ਮੈਨੂੰ ਬੋਲੀ ਮਾਰੀ ਇਦਾਂ ਦੀ, ਤੇ ਮੈਂ ਉਹਨੂੰ ਕਿਹਾ ਨਹੀਂ ਇਹ ਗੱਲਾਂ ਨਹੀਂ, ਹੋਰ ਵੀ ਬਹੁਤ ਕੁਝ ਹੁੰਦਾ, ਉਹ ਆਉਣ ਵਾਲਾ ਟਾਈਮ ਦੱਸੂਗਾ ਵੀ ਜਿਹਦੇ ਕਰਕੇ ਆਪਾਂ ਪਾਰਟੀ ਲਿਆਂਦੀ ਆ ਇੱਥੇ ਪੰਜਾਬ ਦੇ ਵਿੱਚ। ਵੀ ਡਿਵੈਲਪਮੈਂਟ ਦੀ ਗੱਲ ਤਾਂ ਹੁਣ ਅੱਗੇ ਚੱਲੂਗੀ, ਜਦ ਨਵਾਂ ਨਵਾਂ ਹਲੇ ਪਾਰਟੀ ਦਾ ਰਾਜ ਆਇਆ ਸੀ ਨਾ, ਜਦੋਂ ਗੁਜਰਾਤ ਦੀਆਂ ਇਲੈਕਸ਼ਨ ਆ ਗਈਆਂ ਸੀਗੀਆਂ। ਸੋ ਇਸ ਗੱਲ ਕਰਕੇ ਨਾ ਲੋਕਾਂ ਦਾ ਜਿਹੜਾ ਮਿਆਰ ਆ ਸੋਚ ਦਾ, ਮੈਂ ਤਾਂ ਕਹਿੰਦਾ ਵੀ ਯਾਰ ਪੜ੍ਹੀ ਲਿਖੀ ਸੋਚ ਬਣਾਓ, ਉੱਚੀ ਸੋਚ, ਫ੍ਰੀ ਚੀਜ਼ਾਂ ਨੂੰ ਛੱਡ ਕੇ ਕੋਈ ਸ- ਉਸਾਰੂ ਸੋਚ ਰੱਖੋ ਜਿਹਦੇ 'ਚ ਆਪਣੀ ਪੰਥ ਪ੍ਰਸਤੀ ਦੀ ਗੱਲ ਹੋਵੇ, ਆਪਣੀ ਪੰਜਾਬ ਔਰ ਪੰਜਾਬੀਅਤ ਦੀ ਗੱਲ ਹੋਵੇ।
ਤੁਸੀਂ ਉਸ ਸਮੇਂ ਜਦੋਂ ਪਾਰਟੀ ਜੁਆਇਨ ਕਰੀ ਸੀ, ਕਿੰਨੇ ਪੜ੍ਹੇ ਲਿਖੇ ਸੀ ਤੁਸੀਂ?
ਮੀਨਸ
ਕਿੰਨੀ ਸਟੱਡੀ ਤੁਹਾਡੀ, ਐਜੂਕੇਸ਼ਨ ਕਿੰਨੀ ਸੀ?
ਮੇਰੀ ਅ, ਜਦੋਂ ਮੈਂ ਪਾਰਟੀ ਜੁਆਇਨ ਕੀਤੀ ਜੀ, ਮੈਂ ਡਬਲ ਐਮ ਏ ਬੀਐਡ ਮੇਰੀ ਕੁਆਲੀਫਿਕੇਸ਼ਨ ਆ।
ਤੁਸੀਂ ਫਿਰ ਕਿਸ ਤਰ੍ਹਾਂ ਅੱਜ ਉਸੇ ਪਾਰਟੀ ਨੂੰ ਤੁਸੀਂ ਕਹਿ ਰਹੇ ਹੋ ਕਿ ਉਹ ਨਹੀਂ ਖੜੀ ਆਪਣੀ ਸਟੈਂਡ ਦੇ ਉੱਤੇ, ਤੇ ਤੁਸੀਂ ਵੀ ਤਾਂ ਜੁਆਇਨ ਕਰੀ ਸੀ?
ਨਹੀਂ, ਮੈਂ ਪਾਰਟੀ ਦੀ ਗੱਲ ਨਹੀਂ ਜੀ ਕਰ ਰਿਹਾ, ਆਪਣੀ ਗੱਲ ਅਨਮੋਲ ਗਗਨ ਮਾਨ ਦੀ ਅ, ਸੰਬੰਧ ਚ ਹੋ ਰਹੀ ਹੈ।
ਪਾਰਟੀ ਠੀਕ ਹੈ ਤੁਹਾਡੇ ਹਿਸਾਬ ਨਾਲ? ਪਾਰਟੀ ਵਧੀਆ ਕੰਮ ਕਰ ਰਹੀ ਹੈ?
ਪਾਰਟੀ ਦੇਖੋ ਫਿਲਹਾਲ ਜਿਵੇਂ ਜੇ ਤਾਂ ਹੁਣ ਜਿਵੇਂ ਉਹਨਾਂ ਦਾ ਜਿਵੇਂ ਹੁਣ ਦਸ ਲੱਖ ਵਾਲੀ ਗੱਲ ਕਰਦੇ ਆ, ਜਾਂ ਜਿਹੜੀਆਂ ਹੋਰ ਜਿਹੜੀਆਂ ਅ, ਜੇ ਤਾਂ ਆਪਣੀ ਕਮਿਟਮੈਂਟ ਤੇ ਪੂਰੇ ਉਤਰਦੇ ਆ ਤਾਂ ਉਹ ਲੋਕ ਦੱਸ ਦੇਣਗੇ ਆਪੇ ਪਾਰਟੀ ਠੀਕ ਹੈ ਗਲਤ ਆ। ਉਹ ਤਾਂ ਮੈਂ ਨਹੀਂ ਨਾ ਡਿਸਾਈਡ ਕਰਨਾ, ਉਹ ਤਾਂ ਲੋਕਾਂ ਨੇ ਡਿਸਾਈਡ ਕਰਨਾ। ਲੋਕਾਂ ਦਾ ਮਿਆਰ ਕੀ ਆ ਉਹ ਤੁਸੀਂ ਖੁਦ ਦੱਸ ਰਹੇ ਹੋ ਜੀ।
ਤੁਸੀਂ ਪਾਰਟੀ ਕਿਉਂ ਛੱਡੀ? ਪਾਰਟੀ ਦਾ ਖਹਿੜਾ ਕਿਉਂ ਛੱਡਿਆ?
ਕਿਹੜੀ? ਆਮ ਆਦਮੀ ਪਾਰਟੀ ਦਾ? ਐਕਚੁਅਲੀ ਪਤਾ ਕੀ ਸੀ ਜੀ, ਜਿਵੇਂ ਹੁਣ ਸਾਡੇ ਨਾਲ ਦਾ ਸਰਕਲ ਸੀਗਾ ਜੀ, ਉਹ ਉਹਨਾਂ ਨੂੰ ਇਹ ਹੁੰਦਾ ਹੈ ਵੀ ਜਦੋਂ ਆਪਾਂ ਪਾਰਟੀ ਲਈ ਵਰਕ ਕਰ ਰਹੇ ਹਾਂ ਹਨਾ, ਸਾਡੇ ਸਰਕਾਰੀ ਦੌਰੇ ਕੰਮ ਨਹੀਂ ਹੋ ਰਹੇ ਹੈਗੇ, ਫਿਰ ਉਹਦੇ ਉਹ ਨਿਰਾਸ਼ਤਾ ਸੀਗੀ ਥੋੜੀ ਜੀ, ਹੋਰ ਤਾਂ ਕੁਝ ਨਹੀਂ ਸੀਗਾ। ਇਹਦੇ ਕਰਕੇ ਫਿਰ ਸੋਚਿਆ ਵੀ ਨਹੀਂ ਯਾਰ।
ਹੁਣ ਵਰਕਰਾਂ ਦੇ ਨਾਲ ਵੈਸੇ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਦੇ ਇਸ ਸਮੇਂ ਉਹਨਾਂ ਦੇ ਨਾਲ ਤੁਹਾਡੇ ਕੋਈ ਲਿੰਕ ਹੈਗੇ ਆ? ਕਿਸ ਤਰ੍ਹਾਂ ਦੀ ਉਹਨਾਂ ਦੀਆਂ ਭਾਵਨਾਵਾਂ ਇਸ ਸਮੇਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ, ਕਿਉਂਕਿ ਤੁਸੀਂ ਲੰਮਾ ਸਮਾਂ ਰਹੇ ਹੋ, ਦੋਸਤੀਆਂ ਤਾਂ ਹੁੰਦੀਆਂ ਹੀ ਆ ਆਪਸ 'ਚ।
ਹਾਂਜੀ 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 ਉਹ ਇਹਦੇ ਚ ਇਦਾਂ ਹੁੰਦਾ ਜੀ, ਜਿਹੜੇ ਨਾ ਅਹ, ਕੰਮ ਅਫਸਰਾਂ 'ਚ ਉਹ ਨਹੀਂ ਹੋ ਰਹੇ ਅੱਜ ਵੀ। ਜਿਵੇਂ ਹੁਣ ਆਪਾਂ ਖਰੜ ਹਲਕੇ ਦੀ ਗੱਲ ਕਰ ਲਈਏ ਤੇ ਵਰਕਰ ਕੋਈ ਜਾਂਦਾ ਹੈ ਤੇ ਚਾਹੇ ਉਹ ਮਤਲਬ ਖਰੜ ਤ- ਕਹਿ ਤਹਿਸੀਲਦਾਰ ਕੋਲ ਜਾਵੇ, ਕਿਸੇ ਵੀ ਵੱਡੇ ਅਫਸਰ ਕੋਲ ਜਾਵੇ, ਉਹਦੀ ਕੋਈ ਬਹੁਤੀ ਪੁੱਛ ਪ੍ਰਤੀਤ ਨਹੀਂ ਹੋ ਰਹੀ। ਉਹ ਮੈਂ ਵਰਕਰ ਨਿਰਾਸ਼ ਹੈ।
ਵਰਕਰ ਨਿਰਾਸ਼ ਆ?
ਗਰਾਊਂਡ ਦੇ ਵਰਕਰ ਜਿਨ੍ਹਾਂ ਨੇ ਜ਼ਮੀਨੀ ਪੱਧਰ ਤੇ ਕੰਮ ਕੀਤਾ, ਜਿਨ੍ਹਾਂ ਨੇ ਪੋਸਟਰ ਤੱਕ ਲਾਏ, ਉਹ ਹਾਲੇ ਤੱਕ ਨਿਰਾਸ਼ ਚੱਲ ਰਹੇ ਆ।
ਤੇ ਜਦੋਂ ਅਨਮੋਲ ਗਗਨ ਮਾਨ ਹੋਰਾਂ ਨੇ ਅਸਤੀਫੇ ਦੀ ਗੱਲ ਕੀਤੀ ਹੈ ਜੀ, ਤਾਂ ਵਰਕਰ ਉਸ ਸਮੇਂ ਕੀ ਮਹਿਸੂਸ ਕਰ ਰਹੇ ਸੀ? ਕਿਸੇ ਤਰ੍ਹਾਂ ਦਾ ਕੋਈ ਵਿਰੋਧ ਨਹੀਂ ਹੋਇਆ ਜਾਂ ਹੱਕ 'ਚ ਨਹੀਂ ਖੜੇ, ਇਕੱਠ ਨਹੀਂ ਹੋਏ, ਇਹੋ ਜਿਹਾ ਕੁਝ ਦੇਖਣ ਨੂੰ ਕਿਉਂ ਨਹੀਂ ਮਿਲਿਆ?
ਵਰਕਰ ਬੋਲਦੇ ਘੱਟ ਹੈ ਜੀ ਇਹਨਾਂ ਦੇ, ਤੁਹਾਨੂੰ ਪਤਾ ਹੀ ਹੈ। ਤਾਂ ਫਿਰ ਇਹਨਾਂ ਨੂੰ ਤਾਂ ਇਹ ਹੁੰਦਾ, ਉਹਨਾਂ ਨੂੰ ਵਿਚਾਰਿਆਂ ਨੂੰ ਇਹ ਨਹੀਂ ਪਤਾ ਸੀ। ਕਹਿੰਦੇ ਸਾਨੂੰ ਤਾਂ, ਮੇਰੀ ਇੱਕ ਦੋ ਨਾਲ ਗੱਲ ਹੋਈ, ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਯਾਰ ਅਸਤੀਫਾ ਦੇ ਕਿਉਂ ਦਿੱਤਾ। ਮੈਂ ਕਿਹਾ ਯਾਰ ਕਮਾਲ ਦੀ ਗੱਲ ਆ ਬਈ, ਅੱਗ ਵਾਂਗਣ ਗੱਲ ਫੈਲੀ ਹੋਈ ਆ, ਤੁਸੀਂ ਕਹਿੰਦੇ ਸਾਨੂੰ ਪਤਾ ਨਹੀਂ। ਤੁਸੀਂ ਕਲੋਜ਼ ਰਹਿੰਦੇ ਹੋ ਪਰਸਨ ਦੇ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਹਨਾ। ਅਕਸਰ ਨੂੰ ਸ਼ੇਅਰ ਤਾਂ ਕਰਦਾ ਹੀ ਹੈ ਨਾ ਬੰਦਾ, ਕਲੋਜ਼ ਫਰੈਂਡ ਜਿਹੜਾ ਸਰਕਲ ਹੁੰਦਾ ਉਹਦੇ ਨਾਲ ਸ਼ੇਅਰ ਕਰਦਾ ਹੀ ਹੈ ਗੱਲ। ਤਾਂ ਉਹਨਾਂ ਨੇ ਪੱਲਾ ਝਾੜਤਾ।
ਪਾਰਟੀ ਦੇ ਅੰਦਰ ਰਹੇ ਹੋ ਤੁਸੀਂ, ਕੀ ਸਮਝਦੇ ਹੋ ਪਾਰਟੀ ਦੇ ਅੰਦਰ ਦੀ ਦਸ਼ਾ ਕਿਸ ਤਰ੍ਹਾਂ ਦੀ ਆ? ਪਾਰਟੀ ਪੰਜਾਬ ਪੱਖੀ ਜੋ ਆਪਣੇ ਆਪ ਨੂੰ ਕਹਿੰਦੀ ਆ ਕਿ ਅਸੀਂ ਪੰਜਾਬ ਦਾ ਰੰਗਲਾ ਪੰਜਾਬ ਬਣਾਉਣਾ ਹੈ, ਅਸੀਂ ਪੰਜਾਬ ਦੇ ਹੱਕ ਦੇ ਵਿੱਚ, ਅਸੀਂ ਪੰਜਾਬ ਨੂੰ ਸਵਾਰਨਾ ਹੈ, ਚੰਗਾ ਬਣਾਉਣਾ ਹੈ, ਪਾਰਟੀ ਕਿਸ ਤਰ੍ਹਾਂ ਕੰਮ ਕਰਦੀ ਹੈ ਇਸ ਦੇ ਉੱਤੇ?
ਦੇਖੋ, ਪਾਰਟੀ ਦਾ ਜਿਹੜਾ ਜਿਹੜੀ ਮੈਨੇਜਮੈਂਟ ਆ ਉਹਦੇ 'ਚ ਨੋ ਡਾਊਟ ਬੜਾ ਤਰੀਕਾ ਵਧੀਆ ਉਹਨਾਂ ਦਾ ਕੰਮ ਕਰਨ ਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਕੰਮ ਕਰਨ ਦਾ ਤਰੀਕਾ ਬੜਾ ਵਧੀਆ ਹੈ, ਪਰ ਇੱਕ ਜਿਹੜਾ ਦਿੱਲੀ ਪੰਜਾਬ ਵਾਲਾ ਵੱਖ ਪਿਆ ਹੋਇਆ ਨਾ, ਉਹਨੂੰ ਸੈਟਲ ਕਰਨ ਦੀ ਲੋੜ ਆ। ਪੰਜਾਬ ਨੂੰ ਜ਼ਿਆਦਾ ਹੱਕ ਔਰ ਅਧਿਕਾਰ ਦੇਣ ਦੀ ਲੋੜ ਆ।
ਤੈਨੂੰ ਲੱਗਦਾ ਵਾਕਿਆ ਵੀ ਪੰਜਾਬ ਦੀ ਸਰਕਾਰ ਦਿੱਲੀ ਤੋਂ ਚੱਲ ਰਹੀ ਆ?
ਸਾਰੀਆਂ ਸਰਕਾਰਾਂ ਦਿੱਲੀ ਤੋਂ ਹੀ ਚੱਲਦੀਆਂ ਜੀ, ਚਾਹੇ ਬੀਜੇਪੀ ਲੈ ਲਈਏ, ਚਾਹੇ ਕਾਂਗਰਸ ਲੈ ਲਈਏ, ਚਾਹੇ ਆਮ ਆਦਮੀ ਪਾਰਟੀ ਲੈ ਲਈਏ, ਦਿੱਲੀ ਤੋਂ ਹੀ ਚੱਲਦੀਆਂ। ਬਟ ਇਹ ਆ ਵੀ ਉਹਨਾਂ ਦੀ ਆਪਣੀ ਐਗਜ਼ਿਸਟੈਂਸ ਜ਼ਰੂਰ ਹੁੰਦੀ ਆ, ਚਾਹੇ ਕਾਂਗਰਸ ਪਾਰਟੀ ਆ ਚਾਹੇ ਬੀਜੇਪੀ ਪਾਰਟੀ, ਜਿਹੜੀ ਪੰਜਾਬ ਕੈਡਰ ਹੁੰਦਾ ਨਾ ਉਹਦੀ ਆਪਣੀ ਐਗਜ਼ਿਸਟੈਂਸ ਜ਼ਰੂਰ ਹੋਣੀ ਵੀ ਚਾਹੀਦੀ ਆ ਉਹ, ਤੇ ਉਹ ਚੀਜ਼ ਦੀ ਝਾੜੂ 'ਚ ਕਮੀ ਆ।
ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਹੁਣ ਉਹ ਕਹਿੰਦੇ ਵੀ ਅਸੀਂ ਉਹ ਖੁਸ਼ ਹੋ ਗਏ ਸੀ ਜਦੋਂ ਅਸਤੀਫਾ ਆਇਆ ਵੀ ਚਲੋ ਸਾਨੂੰ ਮੌਕਾ ਮਿਲੂਗਾ, ਤੁਸੀਂ ਵੀ ਇਹ ਗੱਲ ਕੀਤੀ। ਜਦੋਂ ਉਧਰੋਂ ਅਸਤੀਫਾ, ਤੁਹਾਡੀ ਭਾਵਨਾਵਾਂ ਕਿਸ ਤਰ੍ਹਾਂ ਦੀਆਂ ਸੀ? ਤੁਸੀਂ ਖੁਸ਼ ਹੋਏ ਜਾਂ ਅਸਤੀਫਾ ਵਾਪਸ ਆਉਣ ਤੇ ਖੁਸ਼ ਹੋਏ?
ਮੈਂ ਮੈਂ ਤੁਹਾਨੂੰ ਦੱਸਦਾ, ਮੈਂ ਪਰਸਨਲੀ, ਤੁਸੀਂ ਮੇਰਾ ਫੋਨ ਚੈੱਕ ਕਰ ਸਕਦੇ ਹੋ, ਮੈਂ ਉਹਨੂੰ ਫੋਨ ਵੀ ਕਰਿਆ। ਮੈਂ ਕਿਸੇ ਤੇ ਨਾ ਐਦਾਂ ਖੁਸ਼ ਨਹੀਂ ਹੁੰਦਾ, ਮੇਰਾ ਸੁਭਾਅ ਹੈ ਐਦਾਂ। ਆਪਾਂ ਦੇਖੋ, ਮੈਂ ਜਿਹੜੇ ਲੀਡਰਾਂ ਨੂੰ ਟਿਕਟਾਂ ਦੀ ਲੋੜ ਸੀ ਉਹ ਤਾਂ ਚਲੋ ਆਪਣੀ ਆਪਣੀਆਂ ਪਾਰਟੀਆਂ ਕੋਲ ਭੱਜੇ। ਸਾਡੇ ਜੇ ਮੈਂ ਜਿਵੇਂ ਤੁਹਾਨੂੰ ਦੱਸਿਆ, ਮੈਂ ਤਾਂ ਪੰਜ ਮੈਂਬਰੀ ਕਮੇਟੀ ਨਾਲ, ਉਹ ਤਾਂ ਇਲੈਕਸ਼ਨ ਨਹੀਂ ਲੜਾ ਰਹੇ ਸੀਗੇ, ਨਾ ਕੋਈ ਇਦਾਂ ਦਾ ਮੁੱਦਾ ਸੀ। ਮੈਨੂੰ ਇਹ ਜ਼ਰੂਰ ਫੀਲ ਹੋਇਆ ਬਈ ਯਾਰ ਜੇ ਬੰਦੇ ਨੇ, ਉਹਨਾਂ ਨੇ ਐਮਐਲਏ ਸਾਹਿਬ ਨੇ ਸੀਟ ਛੱਡੀ ਆ ਤਾਂ ਘੱਟੋ ਘੱਟ ਕਾਰਨ ਤਾਂ ਪੁੱਛੀਏ ਆਪਾਂ ਉਹਨਾਂ ਨੂੰ ਵੀ ਕਿਉਂ ਛੱਡੀ ਆ। ਥੋੜ੍ਹਾ ਜਿਹਾ ਐਂ ਹੁੰਦਾ ਵੀ ਇਕੱਠੇ ਕੰਮ ਕਰੇ ਕਿਤੇ ਨਾ ਕਿਤੇ ਨਾ ਥੋੜ੍ਹੀ ਜਿਹੀ ਸਾਂਝ ਹੁੰਦੀ ਆ ਜ਼ਰੂਰ, ਕਿਉਂਕਿ ਉਹਨਾਂ ਦੇ ਪੇਰੈਂਟਸ ਵੀ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ, ਉਹਦੇ ਮਦਰ ਵਗੈਰਾ ਬ੍ਰਦਰ ਸਾਰੇ ਹੀ ਫੈਮਿਲੀ ਮੈਨੂੰ ਚੰਗੀ ਤਰ੍ਹਾਂ ਜਾਣਦੀ। ਮੈਂ ਇੱਕ ਕਾਰਨ ਪੁੱਛਣ ਲਈ ਜ਼ਰੂਰ ਫੋਨ ਕੀਤਾ ਸੀ, ਚਲੋ ਨਹੀਂ ਗੱਲ ਹੋਈ ਉਹ ਅੱਡ ਗੱਲ ਆ।
ਕਈ ਵਾਰ ਜ਼ਖਮਾਂ ਤੇ ਲੂਣ ਛਿੜਕਣ ਲਈ ਵੀ ਕੁਝ ਲੋਕ ਕਰਦੇ ਆ।
ਨਹੀਂ, ਹਾਂ, ਉਹ ਤਾਂ ਫਿਰ ਕਮੈਂਟਸ ਤੁਸੀਂ ਸੋਸ਼ਲ ਮੀਡੀਆ ਤੇ ਪੜ੍ਹੇ ਹੀ ਆ, ਕੀ ਕੀ ਕਮੈਂਟਸ ਕੀਤੇ ਆ।
ਕਮੈਂਟ ਪਰ ਬੰਦ ਕਰਤੇ ਅਨਮੋਲ ਗਗਨ ਮਾਨ ਹੋਰਾਂ ਨੇ ਪੰਦਰਾਂ ਕੁ ਕਮੈਂਟਾਂ ਤੋਂ ਬਾਅਦ, ਪੰਦਰਾਂ ਵੀਹ ਕਮੈਂਟਾਂ ਤੋਂ ਬਾਅਦ ਕਮੈਂਟ ਕਰਨ ਦੀ ਕਿਸੇ ਨੂੰ ਇਜਾਜ਼ਤ ਨਹੀਂ ਸੀ, ਲਿਮਟਿਡ ਹੋ ਗਏ ਜੀ ਉਹ।
ਅੱਛਾ, ਉਹ ਫਿਰ ਮੈਨੂੰ ਉਸ ਚੀਜ਼ ਦਾ ਤਾਂ ਨਹੀਂ ਪਤਾ ਹੈਗਾ। ਮੈਂ ਤਾਂ ਇੱਕ ਦੋ ਪਹਿਲਾਂ ਹੀ ਪੜ੍ਹੇ ਜਦੋਂ ਇਹਦੀ ਪੋਸਟ ਐਕਚੁਅਲੀ ਮੈਂ ਦੇਖ, ਮੈਨੂੰ ਵੀ ਕਿਸੇ ਦਾ ਹੀ ਫੋਨ ਆਇਆ, ਮੈਂ ਤਾਂ ਕਿਤੇ ਬੈਠਾ ਸੀ, ਮੈਨੂੰ ਕਹਿੰਦੇ ਆ ਨਵਾਂ ਕੰਮ ਹੋ ਗਿਆ। ਮੈਂ ਕਿਹਾ ਕੀ ਹੋਇਆ? ਕਹਿੰਦੇ ਵੀ ਅਸਤੀਫਾ ਦੇ ਦਿੱਤਾ। ਤੇ ਮੈਂ ਸੋਸ਼ਲ ਮੀਡੀਆ ਚੈੱਕ ਕਰੋ ਤੇ ਆਈ ਹੋਈ ਸੀ ਉੱਤੇ ਖਬਰ। ਫਿਰ ਐਕਚੁਅਲੀ ਮੇਰੇ ਮੈਂ ਬੈਠਾ ਸੀ ਗੈਸਟ 'ਚ ਕਿਤੇ ਮੀਟਿੰਗ 'ਚ ਨਾ, ਗੈਸਟਾਂ ਨਾਲ ਬੈਠਾ ਸੀ, ਤੇ ਫਿਰ ਮੈਂ ਬਹੁਤੀ ਦੇਰ ਨਹੀਂ ਕਰੀ, ਫਿਰ ਮੈਂ ਰਾਤ ਨੂੰ ਹੀ ਖਬਰ ਜ਼ਿਆਦਾ ਚੱਲੀ ਹੈ ਜਦੋਂ ਫੇਰ ਸੁਣੀ ਹੈ। ਉਹ ਤੋਂ ਬਾਅਦ ਫਿਰ ਮੈਂ ਫੋਨ ਕਰਿਆ ਵੀ ਪੁੱਛਾਂ ਤਾਂ ਸਹੀ ਆਪਣੇ ਤੌਰ ਤੇ, ਹੋ ਸਕਦਾ। ਮੈਂ ਕਿਹਾ ਪਹਿਲਾਂ ਮੈਂ ਕੀਤਾ ਨਹੀਂ, ਪਹਿਲਾਂ ਡਰਦੇ ਨੇ ਇਸ ਲਈ ਨਹੀਂ ਕੀਤਾ। ਮੈਂ ਕਿਹਾ ਉਹਨੂੰ ਇਹ ਨਾ ਕਹੇ ਵੀ ਕਰੇ ਮੇਰਾ ਮਜ਼ਾਕ ਉਡਾ ਰਿਹਾ, ਪਰ ਨਹੀਂ ਫਿਰ ਵੀ ਮੇਰੇ ਦਿਲ 'ਚ ਆਇਆ, ਮੈਂ ਕਿਹਾ ਯਾਰ ਫੋਨ ਕਰਕੇ ਪੁੱਛਾਂ।
ਫਿਰ ਮੈਂ ਉਹਨਾਂ ਦੇ ਬ੍ਰਦਰ ਨੂੰ ਜ਼ਰੂਰ ਫੋਨ ਕਰਿਆ, ਉਹਨਾਂ ਪਹਿਲਾਂ ਉਹਨਾਂ ਨੂੰ ਲਾਇਆ, ਉਹਨਾਂ ਦਾ ਨੰਬਰ ਲੱਗ ਨਹੀਂ ਰਿਹਾ ਸੀ। ਫਿਰ ਬ੍ਰਦਰ ਨੂੰ ਲਾਇਆ, ਉਹਨਾਂ ਨੇ ਚੱਕਿਆ ਨਹੀਂ ਸੀ ਫੋਨ। ਫਿਰ ਮੈਂ ਕਿਹਾ ਚਲੋ ਅਗਲੇ ਦੀ ਪਰਸਨਲ ਇਸ਼ੂ ਹੋ ਸਕਦੇ ਆ ਕਈ ਵਾਰੀ, ਵੀ ਆਪਾਂ ਕਾਹਨੂੰ ਫਿਰ ਹਨਾ, ਕਈ ਵਾਰ ਬੰਦਾ ਨੈਗੇਟਿਵ ਵੀ ਲੈ ਜਾਂਦਾ। ਫਿਰ ਮੈਂ ਚੁੱਪ, ਫਿਰ ਮੈਂ ਕਰੀ ਨਹੀਂ ਕਾਲ ਦੁਬਾਰਾ ਮੁੜ।
ਤੇ ਹੁਣ ਤੁਸੀਂ ਸਾਰੇ ਨੂੰ ਜੇ ਦੇਖੀਏ ਓਵਰਆਲ ਕਿਸ ਤਰ੍ਹਾਂ ਦੇਖਦੇ ਹੋ ਇਹ ਕੁਝ ਵਾਪਰਨਾ, ਇਸ ਤਰ੍ਹਾਂ ਰਾਜਨੀਤੀ ਚੱਲਣੀ, ਜੋ ਰਾਜਨੀਤੀ ਦੇ ਅਜੋਕੇ ਹਾਲਾਤ ਆ, ਜਾਂ ਲੋਕਾਂ ਨੂੰ ਸੁਨੇਹਾ ਕੀ ਆ, ਜਿਹੜੇ ਲੋਕ ਪੰਜਾਬ ਦੇ ਲੋਕ ਆ ਜੋ ਆਪਣਾ ਭਲੇ ਦੀ ਗੱਲ ਕਰ ਰਹੇ, ਇੱਕ ਪਾਸੇ ਲੋਕ ਫ੍ਰੀ ਦੀਆਂ ਚੀਜ਼ਾਂ ਦੇ ਉੱਤੇ ਲੱਗੇ ਹੋਏ ਆ ਕਿ ਸਾਨੂੰ ਆਹ ਵੀ ਮੁਫਤ ਮਿਲ ਜੇ, ਆਹ ਵੀ ਮੁਫਤ ਮਿਲ ਜੇ, ਦੂਜੇ ਪਾਸੇ ਵੱਧਦਾ ਕਰਜ਼ਾ, ਪੰਜਾਬ ਦੇ ਉੱਤੇ ਲਗਾਤਾਰ ਕਰਜ਼ਾ ਵੱਧ ਰਿਹਾ, ਤੇ ਇਹ ਸਾਰੀ ਚੀਜ਼ ਨੂੰ ਅਜੋਕੀ ਰਾਜਨੀਤੀ ਨੂੰ ਜਾਂ ਲੋਕਾਂ ਦੇ ਰੁਝਾਨ ਨੂੰ, ਲੋਕਾਂ ਦੀ ਸੋਚ ਨੂੰ, ਲੋਕਾਂ ਨੂੰ ਸੁਨੇਹਾ ਕੀ ਹੈ ਤੁਹਾਡਾ?
ਮੇਰਾ ਤਾਂ ਦੇਖੋ ਜੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਹਲਕਾ ਖਰੜ ਦੇ ਲੋਕਾਂ ਨੂੰ ਸਪੈਸ਼ਲੀ ਹੱਥ ਜੋੜ ਕੇ ਬੇਨਤੀ ਆ ਬਾਈ ਜੀ, ਦੇਖੋ ਜੇ ਆਪਾਂ ਨੂੰ ਚੀਜ਼ਾਂ ਫ੍ਰੀ ਮਿਲ ਰਹੀਆਂ ਨਾ ਤਾਂ ਕਰਜ਼ਾ ਵੀ ਪੰਜਾਬ ਤੇ ਹੀ ਚੜ੍ਹ ਰਿਹਾ, ਇਹ ਸਾਡੀਆਂ ਜੇਬਾਂ ਚੋਂ ਹੀ ਜਾਣੇ ਆ। ਸੋ ਇਹਨਾਂ ਫ੍ਰੀ ਵੀਜ਼ ਨੂੰ ਨਾ ਦੇਖਦੇ ਹੋਏ ਤੁਸੀਂ ਨਾ ਇੱਕ ਲੀਡਰ, ਵਧੀਆ ਲੀਡਰ ਜਿਹੜਾ ਸੋਚਵਾਨ ਹੋਵੇ, ਜਿਹੜਾ ਇੱਕ ਤਾਂ ਲੋਕਲ ਲੀਡਰ ਹੋਵੇ, ਸਭ ਤੋਂ ਪਹਿਲੀ ਗੱਲ ਆ, ਸਭ ਤੋਂ ਪਹਿਲੀ ਵੱਡੀ ਗੱਲ ਆ ਕਿ ਲੋਕਲ ਲੀਡਰ ਹੋਵੇ, ਕਿਉਂਕਿ ਲੋਕਲ ਲੀਡਰ ਨੂੰ ਤੁਸੀਂ ਉਲਾਂਭੇ ਦੇ ਸਕਦੇ ਹੋ, ਉਹਨੇ ਤੁਹਾਡੇ ਮੂੰਹ ਤੋਂ ਲੱਗਣਾ ਹੁੰਦਾ, ਉਹਨੂੰ ਸ਼ਰਮ ਹੁੰਦੀ ਆ ਮਾੜੀ ਮੋਟੀ, ਪਹਿਲੀ ਗੱਲ। ਦੂਜੀ ਗੱਲ, ਲੀਡਰ ਕਦੇ ਕੋਈ ਸਵਾਰਥੀ ਨਾ ਚੁਣੋ, ਉਹ ਚੁਣੋ ਜਿਹੜਾ ਤੁਹਾਨੂੰ, ਜਿਹਦੀ ਛਵੀ ਤੁਹਾਨੂੰ ਸਾਫ਼ ਸੁਥਰੀ ਲੱਗਦੀ ਆ, ਜਿਹੜਾ ਸਾਨੂੰ ਅਗਲੇ ਮਤਲਬ ਇਹ ਨਾ ਹੋਵੇ ਕਿਸੇ ਦੇ ਦਬਾਅ ਹੇਠ ਨਾ ਹੋਵੇ, ਜਿਹੜਾ ਮਤਲਬ ਪੂਰਾ ਕੰਮ ਜਿਹੜਾ ਤੁਹਾਡੇ ਲੋਕਾਂ ਦੇ ਹੱਕ 'ਚ ਖੜ੍ਹ ਕੇ ਕਰਵਾ ਸਕੇ।
ਇਹਦੀ ਪਛਾਣ ਕੀ ਆ ਵੀ ਲੀਡਰ ਸਵਾਰਥੀ ਨਹੀਂ, ਲੋਕ ਕਿੱਦਾਂ ਪਛਾਣਨ?
ਲੋਕ ਦੇਖੋ ਜੀ, ਜਿਹੜਾ ਜਿਹੜਾ ਬੰਦਾ ਇੱਥੋਂ ਅੱਠ ਦਸ ਸਾਲਾਂ ਤੋਂ ਸੇਵਾ ਕਰ ਰਿਹਾ ਹੈ, ਕਈਆਂ ਨੂੰ ਪੰਦਰਾਂ ਪੰਦਰਾਂ ਸਾਲ ਵੀ ਹੋ ਗਏ, ਲੋਕਾਂ ਨੂੰ ਪਤਾ ਉਹਨਾਂ ਬਾਰੇ, ਆਮ ਲੋਕ ਵੱਧ ਜਾਣਦੇ ਆ, ਚਾਹੇ ਉਹ ਵੋਟਾਂ ਮਤਲਬ ਇੱਕ ਬਹਾਅ 'ਚ ਪਾ ਜਾਂਦੇ ਆ ਕਈ ਵਾਰੀ ਪਾਰਟੀ, ਜਿਵੇਂ ਹੁਣ ਹੋਇਆ ਹੀ ਸੀਗਾ ਦੋ ਹਜ਼ਾਰ ਬਾਈ 'ਚ, ਬਟ ਫਿਰ ਵੀ ਲੋਕਾਂ ਦੇ ਮੂੰਹ ਤੋਂ ਸੁਣੀਦਾ ਸੀਗਾ ਵੀ ਨਹੀਂ ਯਾਰ ਉਹ ਲੀਡਰ ਫਲਾਣਾ ਚੰਗਾ, ਉਹ ਲੀਡਰ ਚੰਗਾ, ਉਹ ਲੀਡਰ ਚੰਗਾ। ਉਹ ਤਾਂ ਹੁਣ ਜਦੋਂ ਟਾਈਮ ਹੀ ਬੀਤ ਗਿਆ ਫਿਰ ਤਾਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਜਿਵੇਂ ਹੁਣ ਪੰਜਾਬ ਵਾਲੇ ਕਹੀ ਜਾਂਦੇ ਯਾਰ ਇੰਨੀਆਂ ਸੀਟਾਂ ਦੇ ਦਿੱਤੀਆਂ ਪਰ ਹੋਇਆ ਕੱਖ ਨਹੀਂ, ਫਲਾਣਾ ਇਹ ਉਹ, ਪਰ ਉਹ ਉਹ ਟਾਈਮ ਦੀ ਗੱਲ ਹੁੰਦੀ ਹੁੰਦੀ ਹੈ।
ਤੁਸੀਂ ਅਨਮੋਲ ਗਗਨ ਮਾਨ ਹੋਰਾਂ ਦੇ ਹੱਕ 'ਚ ਪ੍ਰਚਾਰ ਕੀਤਾ ਸੀ ਉਸ ਦਿਨ, ਤੁਰੇ ਸੀ ਉਦੋਂ ਜਦੋਂ ਜਿੱਤੇ ਸੀ?
ਹਾਂਜੀ ਹਾਂਜੀ ਬਿਲਕੁਲ ਤੁਰਿਆ ਸੀ।
ਅੱਜ ਕੀ ਆ ਫਿਰ, ਅਫਸੋਸ ਆ ਜਾਂ ਖੁਸ਼ੀ ਆ ਕਿ ਉਹਨਾਂ ਦੇ ਹੱਕ 'ਚ ਤੁਸੀਂ ਖੜੇ ਸੀ ਕਿਸੇ ਟਾਈਮ, ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ?
ਕਾਹਦੀ? ਨਹੀਂ, ਦੇਖ ਮੌਜੂਦਾ ਹਾਲਾਤਾਂ ਨੂੰ ਦੇਖ ਕੇ ਤਾਂ ਉਹ ਤਾਂ ਇੱਕ ਜਿਹੜਾ ਉਹ ਪਾਰਟ ਸੀ ਨਾ, ਉਹ ਉਸੇ ਟਾਈਮ ਉਹ ਖਤਮ ਹੋ ਗਿਆ ਸੀਗਾ।
ਬੀਤੇ ਤੇ ਬੰਦਾ ਕੁਛ ਤਾਂ ਮਹਿਸੂਸ ਕਰਦਾ ਨਾ, ਜਾਂ ਬੀਤੇ ਦੀ ਬੰਦਾ ਖੁਸ਼ੀ ਮਹਿਸੂਸ।
ਉਸ ਟਾਈਮ ਅਫਸੋਸ ਹੋਇਆ ਸੀ ਜੀ, ਜਦੋਂ ਬਾਅਦ ਚ ਨਾ ਫਿਰ ਇਹ ਹੋਇਆ ਸੀਗਾ, ਮੇਰੀਆਂ ਮੀਟਿੰਗਾਂ ਵੀ ਵਿੱਚੋਂ ਕੈਂਸਲ ਕਰ ਦਿੱਤੀਆਂ ਗਈਆਂ ਸੀਗੀਆਂ। ਫਿਰ ਮੈਂ ਮਤਲਬ ਉਸ ਟਾਈਮ ਅਫਸੋਸ ਜ਼ਰੂਰ ਹੋਇਆ ਸੀ, ਫੀਲ ਹੋਇਆ ਸੀ ਵੀ ਯਾਰ ਨਹੀਂ, ਆਪਾਂ ਨੂੰ ਆਪਾਂ ਵੀ ਪਾਰਟੀ ਦੇ ਵਰਕਰ ਆ, ਵੀ ਸਾਨੂੰ ਜੇ ਅਸੀਂ ਅਸੀਂ ਤਾਂ ਉਹਨਾਂ ਲਈ ਕਰ ਰਹੇ ਹਾਂ ਕੋਸ਼ਿਸ਼, ਬਟ ਇੱਦਾਂ ਇਹ ਜਿਹੜਾ ਐਪੀਸੋਡ ਹੋ ਜਾਣਾ, ਉਸ ਟਾਈਮ ਅਫਸੋਸ ਸੀ, ਬਾਅਦ ਚ ਮੈਨੂੰ ਕੋਈ ਅਫਸੋਸ ਨਹੀਂ ਫਿਰ।
ਹੁਣ ਆਉਣ ਵਾਲੇ ਸਮੇਂ 'ਚ ਕਿੱਦਾਂ ਦੇਖਦੇ ਹੋ ਖਰੜ ਦਾ ਭਵਿੱਖ, ਲੱਗਦਾ ਕੁਝ ਹੋ ਸਕੂਗਾ? ਬੀਤੇ ਸਾਲ ਕਈ ਲੰਘ ਚੁੱਕੇ ਆ ਤੇ ਚੁਟਕੀਆਂ ਮਾਰਨ ਦੀ ਗੱਲ ਬੀਬਾ ਹੋਰਾਂ ਦੀ ਬਹੁਤ ਜੋ ਲੋਕਾਂ ਦੇ ਵਿੱਚ ਚਰਚਾ 'ਚ ਰਹੀ ਸੀ ਵੀ ਚੁਟਕੀਆਂ ਮਾਰ ਕੇ ਐਮਐਸਪੀ ਦੇਣ ਦੀ ਗੱਲ ਕੀਤੀ ਸੀ, ਪਰ ਜਦੋਂ ਚੀਜ਼ਾਂ ਇੱਥੇ ਆ ਕੇ ਖੜੀਆਂ ਵੀ ਵਿਕਾਸ ਦਾ ਜਿਹੜਾ ਕੋਈ ਉਹ ਕੰਮ ਹੋ ਨਹੀਂ ਸਕੇ, ਤਾਂ ਆਉਣ ਵਾਲੇ ਸਮੇਂ 'ਚ ਹੁਣ ਕਿੱਦਾਂ ਦੇਖਦੇ ਹੋ? ਹੁਣ ਤਾਂ ਅਸਤੀਫੇ ਦੇ ਬਾਅਦ ਸ਼ਾਇਦ ਕੁਛ ਨਾ ਕੁਛ ਸਰਕਾਰ ਨੇ ਕਿਹਾ ਹੀ ਹੋਵੇ ਭਾਈ ਤੁਹਾਨੂੰ ਤੁਹਾਡੇ ਕੰਮ ਹੋਣਗੇ, ਜਾਂ ਕੀ ਪਤਾ ਕੀ ਗੱਲਾਂ ਹੋਈਆਂ ਹੋਣ ਅੰਦਰ, ਹੁਣ ਕੀ ਦੇਖਦੇ ਹੋ ਤੁਸੀਂ?
ਮੈਂ ਤਾਂ ਇਹ ਸਮਝਦਾ ਵੀ ਜਿਹੜਾ ਵੀ ਕੰਮ ਹੈ ਖਰੜ ਹਲਕੇ ਦਾ, ਉਹ ਹਾਈ ਕਮਾਂਡ ਹੈ ਜਿਹੜੀ ਇਹਨਾਂ ਦੀ, ਉਹਨਾਂ ਨੂੰ ਆਪ ਇਨੀਸ਼ੀਅਲ ਤੌਰ ਤੇ ਆਪ ਵਿੱਚ ਹੋ ਕੇ ਕਰਨਾ ਚਾਹੀਦਾ, ਕਿਉਂਕਿ ਪਤਾ ਕੀ ਗੱਲ ਹੈ, ਉਹ ਇੱਕ ਔਰਾ ਹੁੰਦਾ ਬੰਦੇ ਦੀ ਸੋਚ ਜਿਹਨੂੰ ਕਹਿੰਦੇ ਛੋਟੀ ਜਾਂ ਵੱਡੀ, ਹਨਾ, ਉਹ ਉਸ ਹਿਸਾਬ ਨਾਲ ਕਿ ਇਹਦੇ ਨਾਲ ਟੀਮ ਬਣਾ ਕੇ ਨਾ, ਚਾਹੇ ਪਾਰਟੀ ਆਪ ਦੇ ਬੰਦੇ ਲਾਵੇ ਜੋ ਵੀ, ਇਹਦੇ ਨਾਲ ਟੀਮ ਬਣਾ ਕੇ ਕੰਮ ਕਰੇ, ਫੇਰ ਕੋਈ ਡਿਵੈਲਪਮੈਂਟ ਦੀ ਸੰਭਾਵਨਾ ਹੋ ਸਕਦੀ, ਅਦਰਵਾਈਜ਼ ਨਹੀਂ ਹੋ ਸਕਦੀ।
ਬਿਲਕੁਲ। ਸੋ ਬੀਬਾ ਅਨਮੋਲ ਗਗਨ ਮਾਨ ਹੋਰਾਂ ਦੇ ਅਸਤੀਫੇ ਤੋਂ ਬਾਅਦ ਤੇ ਉਹ ਅਸਤੀਫਾ ਵਾਪਸ ਲੈਣ ਤੋਂ ਬਾਅਦ ਜਾਂ ਪਾਰਟੀ ਨਾਲ ਸਹਿਮਤੀ ਜਤਾਉਣ ਦੇ ਵਿਚਕਾਰ ਜਿਹੜੀਆਂ ਗੱਲਾਂ ਚੱਲੀਆਂ, ਉਹ ਵੱਖ-ਵੱਖ ਲੋਕਾਂ ਦੇ ਜਿਹੜੀਆਂ ਮਨਾਂ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਸੀ। ਪਰ ਜਿਹੜੇ ਲੋਕ ਪਾਰਟੀ ਦੇ ਨਾਲ ਕਦੇ ਸੰਬੰਧਿਤ ਰਹਿ ਚੁੱਕੇ ਆ ਜਾਂ ਉਹ ਵਿਧਾਇਕਾ ਵੀ ਅਨਮੋਲ ਗਗਨ ਮਾਨ ਹੋਰਾਂ ਨੂੰ ਚੰਗੀ ਤਰ੍ਹਾਂ ਜਾਣਦੇ ਰਹੇ ਆ, ਉਹਨਾਂ ਦੇ ਵਿਚਾਰ ਬਾਕੀ ਲੋਕਾਂ ਤੋਂ ਅਲੱਗ ਹੋਣੇ ਸੁਭਾਵਿਕ ਗੱਲ ਆ। ਸੋ ਜਿੱਥੇ ਮਲੋਆ ਸਾਹਿਬ ਹੋਰਾਂ ਨੇ ਆਪਣੇ ਵਿਚਾਰ ਰੱਖੇ ਆ, ਤਾਂ ਤੁਹਾਨੂੰ ਇਹ ਵਿਚਾਰ ਕਿਸ ਤਰ੍ਹਾਂ ਦੇ ਲੱਗਦੇ ਆ ਇਸ ਸੰਦਰਭ ਦੇ ਵਿੱਚ? ਅਸਤੀਫਾ ਦੇਣਾ ਜਾਂ ਵਾਪਸ ਲੈਣਾ, ਇਸ ਦੇ ਸੰਦਰਭ ਦੇ ਵਿੱਚ ਤੁਸੀਂ ਇਹਨਾਂ ਵਿਚਾਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.